ਰਿਸ਼ਤਾ ਤੁਹਾਡਾ ਕਿਵੇਂ ਜੁੜਿਆ? ਸਾਨੂੰ ਇਹ ਜੋੜੀ ਬਾਰੇ ਤਾਂ ਪਤਾ ਹੈ।
ਤੀਹ ਹਜ਼ਾਰ ਰੁਪਇਆ ਲਿਆ ਮੈਨੂੰ ਰਿਸ਼ਤਾ ਕਰਾਇਆ ਦਾ ਭਰਾਵਾ।
ਤੀਹ ਹਜ਼ਾਰ ਰੁਪਈਆ।
ਵਿਚੋਲੇ ਨੇ ਕਿਤੇ ਝੂਠ ਮਾਰਤਾ ਵੀ ਸੱਤ ਕਿੱਲੇ ਪੈਲੀ ਆਉਂਦੀ ਹੈ, ਇੱਕ ਘੋੜਾ, ਹੁਣ ਇੱਕ ਕਮਰਾ ਸੀ ਤੇ ਇੱਕ ਦੋ ਮੰਜੇ ਸੀ।
ਹੂੰ। ਹੂੰ। ਅੱਛਾ। ਹੂੰ। ਭੈਣੇ, ਜਦੋਂ ਤੁਹਾਨੂੰ ਪਤਾ ਲੱਗਿਆ ਵੀ ਕੋਈ ਸੱਤ ਕਿੱਲੇ ਨਹੀਂ, ਕੋਈ ਘੋੜਾ ਨਹੀਂ, ਫਿਰ ਤੁਸੀਂ ਕਿਵੇਂ ਵੀ? ਨਹੀਂ ਤਾਂ ਕੁੜੀਆਂ ਦਾ ਇਹ ਹੁੰਦਾ ਵੀ ਕੁੜੀ ਕਹਿੰਦੀ ਹੈ ਵੀ ਜੇ ਤੇਰੇ ਕੋਲੇ ਪੈਸਾ ਹੈ ਨਹੀਂ ਜਾਂ ਪਹਿਲਾਂ ਹੀ ਝੂਠ ਬੋਲਿਆ ਤੇ ਮੈਂ ਤਾਂ ਰਹਿਣਾ ਹੀ ਨਹੀਂ।
ਹੂੰ। ਮੇਰੀ ਜਦੋਂ ਸਰਜਰੀ ਹੋਈ ਨਾ, ਮੇਰੀ ਛਾਤੀ ਦੀ, ਮੇਰੇ ਟੀਕਾ ਗਲਤ ਲੱਗ ਗਿਆ, ਮੈਂ ਡੈੱਡ ਹੋ ਗਈ ਸੀ।
ਹੂੰ। ਹੂੰ।
ਡਾਕਟਰਾਂ ਨੇ ਕਹਿਤਾ ਸੀ ਵੀ ਖਤਮ ਹੋ ਗਈ, ਵੀ ਰੱਬ ਵੱਲੋਂ ਹੀ ਮੇਰੇ 'ਚ ਸਾਹ ਵਾਪਸ ਆਏ।
ਹੂੰ।
ਇਹ ਮੇਰੇ ਕੋਲੇ ਹੱਥ ਫੜ ਕੇ ਮੇਰਾ ਰੋਣ ਲੱਗ ਗਏ, ਬਹੁਤ ਰੋਏ ਇਹ। ਤੇ ਮੇਰਾ ਭਰਾ ਕੋਲੇ ਖੜਾ ਇਹਨਾਂ ਦੇ, ਕਹਿੰਦਾ ਜੀਜਾ ਕੁਛ ਨਹੀਂ ਹੋਇਆ, ਠੀਕ ਆ।
ਹੂੰ। ਹੂੰ।
ਬਸ ਉਦੋਂ ਇਹਨਾਂ ਨੇ ਜਿਵੇਂ ਕਹਿ ਦੋ ਵੀ ਜਿਵੇਂ ਸੌਰੀ ਫੀਲ ਕੀਤੀ ਇਹਨਾਂ ਨੇ ਇੱਕ ਵੀ ਗਲਤ ਸੀਗੇ, ਦਾਰੂ ਪੀਂਦੇ ਸੀ, ਗਲਤ ਸ਼ਰਾਬ ਪੀਣਾ ਘਰ ਹੀ ਖਰਾਬ ਹੁੰਦਾ, ਕਲੇਸ਼ ਪੈਂਦਾ।
ਹੂੰ।
ਹੁਣ ਦਾਰੂ ਪੀ ਲਈ ਇਹਨਾਂ ਨੇ, ਨਜਾਇਜ਼ ਘਰੇ ਬੋਲੀ ਜਾਣਾ, ਨੁਕਸਾਨ ਕਰੀ ਜਾਣਾ, ਚੀਜ਼ਾਂ ਭੰਨੀ ਜਾਣੀਆਂ, ਮਤਲਬ ਸ਼ਰਾਬ ਬੰਦੇ ਦਾ ਦਿਮਾਗ ਹਿਲਾ ਦਿੰਦੀ, ਬੰਦੇ 'ਚ ਨਹੀਂ ਗਲਤੀ ਹੁੰਦੀ।
ਹੂੰ।
ਬਾਈ ਇਹਨਾਂ ਨੇ ਮੈਨੂੰ ਪਿਆਰ ਹੀ ਬਹੁਤ ਕੀਤਾ ਇੱਕ ਹਿਸਾਬ ਦਾ, ਜਿਵੇਂ ਕਹਿ ਲਓ ਨਾ ਵੀ ਬੱਚਿਆਂ ਵਾਂਗੂ ਰੱਖਿਆ ਇਹਨਾਂ ਨੇ, ਵੀ ਜਿਵੇਂ ਬੱਚੇ ਨੂੰ ਟਰੀਟ ਕਰਦੇ ਆ ਨਾ, ਇਹ ਮੇਰੀ ਹਰ ਮਤਲਬ ਜਿੱਦ ਪੂਰੀ ਕਰਦੇ ਆ।
ਹੂੰ। ਹੂੰ। ਹੂੰ।
ਮੈਂ ਜਿੱਦ ਮੇਰੇ ਜਿਵੇਂ ਮੇਰਾ ਪਾਪਾ ਮੇਰੀ ਜਿੱਦ ਪੂਰੀ ਕਰਦਾ ਸੀ ਨਾ ਉੱਥੇ ਘਰੇ ਪੇਕੇ ਘਰ, ਹੁਣ ਵੀ ਕਰਦੇ ਮੇਰੇ ਪਾਪਾ, ਮਤਲਬ ਉਵੇਂ ਹੀ ਕਰਦੇ ਆ ਮੈਨੂੰ, ਇਸ ਕਰਕੇ ਇਹਨਾਂ ਦਾ ਬਾਹਲਾ ਆਉਂਦਾ ਹੈ।
ਹੂੰ।
ਅੱਗੇ ਮੈਨੂੰ ਇੱਕ ਕਮੈਂਟ ਆਉਂਦਾ ਹੁੰਦਾ, ਇੱਕ ਮੈਨੂੰ ਕਮੈਂਟ ਬਹੁਤ ਜ਼ਿਆਦਾ ਆਉਂਦਾ ਵਾ ਲਾਈਵ 'ਚ ਵੀ, ਭੈਣੇ ਕਹਿ ਦੇ ਬਾਈ ਨੂੰ ਆਈ ਲਵ you.
ਹਾਂ।
ਜੇ ਮੈਂ ਇਹਨਾਂ ਨਾਲ ਕਿਸੇ ਗੱਲੋਂ ਗੁੱਸੇ ਹੋ ਜਾਂ ਘਰੇ, ਐਸਾ ਮਾੜੀ ਮੋਟੀ ਚਲੋ ਹੋ ਜਾਂਦੀ ਆ, ਇਹਨਾਂ ਨੇ ਰਜਾਈ ਲੈ ਕੇ ਪੈ ਜਾਣਾ, ਇਹਨਾਂ ਨੇ ਉੱਠਣਾ ਨਹੀਂ ਫਿਰ।
ਹੂੰ। ਹੂੰ।
ਜਦੋਂ ਮੈਂ ਬੁਲਾ ਲਿਆ, ਇਹਨਾਂ 'ਚ ਐਨਰਜੀ ਇਹੋ ਜਿਹੀ ਆ ਜਾਂਦੀ ਆ, ਪਤਾ ਨਹੀਂ ਕੀ।
ਉਹਦੀ ਰਜਾਈ ਪਾਸੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਜੋੜੀ ਬਈ ਬਹੁਤ ਮਸ਼ਹੂਰ ਹੈ ਤੇ ਬਾਈ ਨੂੰ ਵੀ ਭੈਣੇ ਤੁਸੀਂ ਹਨਾ ਕਰਦੇ ਰਹਿੰਦੇ ਹੋ
ਹਾਂਜੀ,
ਹਾਂਜੀ
ਮਸ਼ਹੂਰ। ਰਿਸ਼ਤਾ ਤੁਹਾਡਾ ਕਿਵੇਂ ਜੁੜਿਆ? ਸਾਨੂੰ ਇਹ ਜੋੜੀ ਬਾਰੇ ਤਾਂ ਪਤਾ ਹੈ, ਰਿਸ਼ਤਾ ਕਿਵੇਂ ਜੁੜਿਆ?
ਦੱਸੋ।
ਰਿਸ਼ਤਾ ਤਾਂ ਵਿਚੋਲੇ ਨੇ ਹੀ ਕਰਾਇਆ ਰਿਸ਼ਤਾ ਤਾਂ।
ਹੂੰ।
ਮੇਰੀ ਭੈਣ ਸੀ ਸੰਨ ਚ, ਇੱਕ ਖਖਰਾਣੇ ਦਾ ਵਿਚੋਲਾ ਸੀ, ਉਹਨਾਂ ਨੇ ਕਰਾਇਆ ਰਿਸ਼ਤਾ।
ਹੂੰ। ਅੱਛਾ।
ਤੀਹ ਹਜ਼ਾਰ ਰੁਪਇਆ ਲਿਆ ਮੈਨੂੰ ਰਿਸ਼ਤਾ ਕਰਾਇਆ ਦਾ ਭਰਾਵਾ, ਕੁਛ ਹੀ ਨਹੀਂ।
ਅੱਛਾ, ਮਹਿੰਗਾ ਮਹਿੰਗਾ ਰਿਸ਼ਤਾ ਲਿਆ ਪੂਰਾ ਹੈ ਬਈ।
ਹਾਂ, ਮਹਿੰਗਾ ਸਿਸਟਮ ਹੈ, ਮਹਿੰਗਾ ਰਿਸ਼ਤਾ। ਹਾਂ, ਵਿਚੋਲੇ ਨੇ ਕਿਤੇ ਝੂਠ ਮਾਰਤਾ
ਤੀਹ ਹਜ਼ਾਰ ਰੁਪਈਆ।
ਹੂੰ।
ਵੀ ਸੱਤ ਕਿੱਲੇ ਪੈਲੀ ਆਉਂਦੀ ਹੈ, ਇੱਕ ਘੋੜਾ, ਹੁਣ ਇੱਕ ਕਮਰਾ ਸੀ ਤੇ ਇੱਕ ਦੋ ਮੰਜੇ ਸੀ।
ਹੂੰ। ਅੱਛਾ। ਹੂੰ।
ਤੇ ਮੇਰੇ ਕੋਲ ਤਾਂ ਹੈ ਹੀ ਕੁਛ ਨਹੀਂ, ਭਾਂਡੇ ਵੀ ਹੈ ਨਹੀਂ ਸੀਗੇ।
ਹੂੰ।
ਅਸੀਂ ਦੋ ਭਰਾ ਇਕੱਠੇ ਸੀ ਉਦੋਂ।
ਹੂੰ।
ਮੈਨੂੰ ਵਿਆਹ ਕੇ ਛੋਟੇ ਦੇ ਘਰੇ ਲਿਆਏ ਸੀ ਤੇ ਮੈਂ ਜਦੋਂ ਉਹਨੂੰ ਘਰੇ ਮੈਂ ਕਰਮ ਵਾਲ ਕੇ ਆਪਣੇ ਕੋਲ ਤਾਂ ਆਹੀ ਕਮਰਾ ਤੇ ਆਹੀ ਸਿਸਟਮ ਆ ਇਹਦੇ 'ਚ।
ਹੂੰ। ਆਹੀ ਘੋੜਿਆ ਤੇ ਆਹੀ ਕਿੱਲਾ ਹੈ।
ਮੈਂ ਕਿਹਾ ਇਹ ਮੈਨੂੰ ਦੀ ਸੱਤ, ਮੈਂ ਕਿਹਾ ਸੱਤ ਕਿੱਲੇ ਕੋਲੇ ਨਹੀਂ, ਸਤਾਰਾਂ ਕਨਾਲਾਂ ਹੀ ਆ ਕੱਲੀਆਂ, ਮਰਲੇ ਸਤਾਰਾਂ ਕਨਾਲਾਂ ਵੀ ਨਹੀਂ, ਸਤਾਰਾਂ ਮਰਲੇ ਹੀ ਆ।
ਹੂੰ।
ਮੈਂ ਕਿਹਾ ਪੈਲੀ ਪੂਲੀ ਹੈ ਨਹੀਂ ਗੀ।
ਹੂੰ।
ਮੈਂ ਕਿਹਾ ਪਾਪੇ ਨੇ ਵੀ ਵੇਚ ਤਿੰਨ ਕੁ ਕਿੱਲੇ ਸੀਗੀ, ਮੈਂ ਕਿਹਾ ਵਿਚਾਰਾ ਵੇਚ ਗਿਆ, ਆਪਦੀ ਜ਼ਿੰਦਗੀ ਜਿਵੇਂ ਸੀਗੀ ਉਹ ਚਲਾ ਗਿਆ।
ਹੂੰ।
ਇਹ ਮੈਨੂੰ ਉਹਦੇ ਵੀ ਕੋਈ ਨਹੀਂ, ਮੇਰਾ ਕੰਮ ਸੀ, ਮੈਂ ਮੋਟਰਸਾਈਕਲ ਦਾ ਕੰਮ ਕਰਦਾ, ਦੁਕਾਨ ਮੇਰੀ ਘਰੇ, ਉਹਦੇ 'ਤੇ ਚੱਲ ਸਾਡਾ ਗੁਜ਼ਾਰਾ ਹੋਈ ਜਾਂਦਾ ਸੀ।
ਹੂੰ। ਹੂੰ। ਹੂੰ।
ਤੇ ਪਰ ਮੈਂ ਸ਼ਰਾਬ ਬਹੁਤ ਪੀਂਦਾ।
ਅੱਛਾ।
ਹਾਂ, ਰਿਸ਼ਤਾ ਹੋ ਗਿਆ, ਜਿੱਦਾਂ ਮੈਨੂੰ ਰਿਸ਼ਤਾ ਹੋਇਆ ਉਦੋਂ ਮੈਂ ਦਾਰੂ ਨਹੀਂ ਪੀਤੀ ਦੋ ਹਜ਼ਾਰ ਦਾ।
ਅੱਛਾ।
ਮੁੜ ਕੇ ਬਾਅਦ ਚ ਤਾਂ ਬਸ ਟੱਕੇ ਹੀ ਰਹਿਣਾ ਉਹ।
ਰਿਸ਼ਤਾ ਹੋਣ ਦੀ ਖੁਸ਼ੀ 'ਚ ਪੀਣ ਲੱਗ ਗਿਆ?
ਨਹੀਂ,
ਨਹੀਂ, ਪਹਿਲਾਂ ਹੀ ਪੀਂਦਾ ਸੀ।
ਅੱਛਾ, ਪਹਿਲਾਂ ਹੀ ਪੀਂਦੇ ਸੀ।
ਪਹਿਲਾਂ ਮੇਰੇ ਮੈਂ ਪਹਿਲਾਂ ਦੋ ਹਜ਼ਾਰ ਪੰਜ ਚ ਵਿਆਹੀ ਤੇ ਦੂਰਾ ਜਿਹਾ ਰਿਸ਼ਤਾ, ਦੂਰੀ ਵਾਰ ਵਿਆਹਿਆ ਸੀ ਮੈਂ।
ਅੱਛਾ। ਹੂੰ। ਭੈਣੇ, ਜਦੋਂ ਤੁਹਾਨੂੰ ਪਤਾ ਲੱਗਿਆ ਵੀ ਕੋਈ ਸੱਤ ਕਿੱਲੇ ਨਹੀਂ, ਕੋਈ ਘੋੜਾ ਨਹੀਂ, ਫਿਰ ਤੁਸੀਂ ਕਿਵੇਂ ਵੀ? ਨਹੀਂ ਤਾਂ ਕੁੜੀਆਂ ਦਾ ਇਹ ਹੁੰਦਾ ਵੀ ਕੁੜੀ ਕਹਿੰਦੀ ਹੈ ਵੀ ਜੇ ਤੇਰੇ ਕੋਲੇ ਪੈਸਾ ਹੈ ਨਹੀਂ ਜਾਂ ਪਹਿਲਾਂ ਹੀ ਝੂਠ ਬੋਲਿਆ ਤੇ ਮੈਂ ਤਾਂ ਰਹਿਣਾ ਹੀ ਨਹੀਂ।
ਹੂੰ। ਨਹੀਂ, ਪਤਾ ਕੀ ਸੀਗਾ, ਜ਼ਮੀਨ ਜਿਵੇਂ ਭਾਵੇਂ ਇਹਨਾਂ ਕੋਲ ਨਹੀਂ ਸੀਗੀ, ਪਰ ਜਦੋਂ ਮੈਂ ਪਹਿਲਾਂ ਵਿਆਹੀ ਸੀ ਉੱਥੇ ਮੈਂ ਬਹੁਤ ਮਤਲਬ ਭੁੱਖ ਦੇਖੀ ਆ ਹਨਾ, ਵੀ ਗਰੀਬੀ ਦੇਖੀ ਸੀ, ਵੀ ਖਾਣ ਪੀਣ ਦੀ ਵੀ ਬਹੁਤ, ਮੈਂ ਵੀ ਕਹਾਂ ਜਦੋਂ ਇਹਨਾਂ ਨਾਲ ਵਿਆਹ ਹੋਇਆ, ਭਾਵੇਂ ਝੂਠ ਬੋਲਿਆ ਸੀ ਇਹਨਾਂ ਨੇ, ਸੱਤ ਕਿੱਲੇ ਭਾਵੇਂ ਨਹੀਂ ਵੀ ਸੀਗੇ, ਪਰ ਇਹਨਾਂ ਨੇ ਮੈਨੂੰ ਕਦੀ ਭੁੱਖੀ ਨਹੀਂ ਸੌਣ ਦਿੱਤਾ।
ਹੂੰ। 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 ਹੂੰ।
ਮਤਲਬ ਖਾਣ ਪੀਣ ਦੀ ਕਮੀ ਨਹੀਂ ਆਉਣ ਦਿੱਤੀ, ਵੀ ਰਾਸ਼ਨ ਵੀ ਇਹਨਾਂ ਨੇ ਖੁੱਲ੍ਹਾ ਲਿਆਉਣਾ, ਇਹਨਾਂ ਦੇ ਘਰੇ ਰਾਸ਼ਨ ਸੌਦਾ ਨਾ ਇਹਨਾਂ ਨੇ ਕਦੀ ਪੁੱਛਿਆ ਨਾ।
ਹੂੰ। ਹੂੰ। ਹੂੰ।
ਪਹਿਲਾਂ ਜਿੱਥੇ ਵਿਆਹੀ ਸੀ ਉਹਨਾਂ ਉਹ ਮੈਨੂੰ ਹਰ ਇੱਕ ਚੀਜ਼ ਉਹਨਾਂ ਨੇ ਸਬਜ਼ੀ ਵੀ ਕਹਿਣਾ ਅੱਜ ਇਹ ਚੱਟ ਇੰਨੀਆਂ ਟਮਾਟਰ ਆ, ਇਹਦੇ ਨਾਲ ਹੀ ਖਾ ਲਓ, ਟਮਾਟਰ ਨੂੰ ਕੁੱਟ ਕੇ ਲੂਣ ਲਾ ਕੇ।
ਹੂੰ। ਹੂੰ।
ਇਹਨਾਂ ਨਾਲ ਵਿਆਹ ਤੋਂ ਬਾਅਦ ਇਹਨਾਂ ਨੇ ਮੈਨੂੰ ਜਿਹੜੀ ਚੀਜ਼ ਮੈਂ ਮੰਗਣੀ ਇਹਨਾਂ ਨੇ ਉਹੀ ਖਾਣ ਨੂੰ ਲਿਆ ਕੇ ਦੇਣੀ। ਕਦੀ ਇਹਨਾਂ ਨੇ ਇਹ ਨਹੀਂ ਵੀ ਤੂੰ ਆਹ ਵੱਧ ਖਰਾਬ ਕਰਤੀ, ਤੂੰ ਆਟਾ ਖਰਾਬ ਕਰਤਾ, ਦੁੱਧ ਡੋਲਤਾ, ਖੰਡ ਡੋਲਤੀ, ਮਤਲਬ ਨਾ ਕਿਸੇ ਚੀਜ਼ ਤੋਂ ਕਦੀ ਮੈਨੂੰ ਰੋਕਿਆ ਹੀ ਨਹੀਂ।
ਹੂੰ। ਹੂੰ।
ਜੇ ਮੇਰਾ ਚੀਜ਼ ਜਿਹੜੀ ਚੀਜ਼ ਨੂੰ ਕਰਨਾ ਮੈਂ ਬਣਾ ਕੇ ਖਾ ਲੈਣੀ।
ਹੂੰ।
ਜੇ ਮੇਰਾ ਪ੍ਰਸ਼ਾਦ ਬਣਾਉਣ ਨੂੰ ਜੀਅ ਕਰਨਾ ਪ੍ਰਸ਼ਾਦ ਲਿਆ, ਜੇ ਮੈਗੀ ਖਾਣੀ ਹੈ ਮੈਗੀ ਲਿਆ ਦੇਣੀ, ਮਤਲਬ ਖਾਣ ਪੀਣ ਤੋਂ ਨਹੀਂ ਟੋਕਿਆ ਮੈਨੂੰ।
ਹੂੰ।
ਉਹ ਚੀਜ਼ ਇਹਨਾਂ ਦੀ ਵਧੀਆ ਲੱਗੀ, ਇਹਨਾਂ ਨੇ ਮੈਨੂੰ ਅੱਜ ਤੀਕ ਨਹੀਂ ਕਿਸੇ ਚੀਜ਼ ਤੋਂ ਟੋਕਿਆ। ਹਾਂ, ਮੇਰੀ ਸਿਹਤ ਤੋਂ ਕਹਿ ਦਿੰਦੇ ਆ ਵੀ ਤੈਨੂੰ ਤਲਿਆ ਨਹੀਂ ਤੈਨੂੰ ਪਚਦਾ, ਤੂੰ ਉਹ ਨਾ ਖਾ।
ਹੂੰ। ਹੂੰ।
ਉੱਦਾਂ ਇਹਨਾਂ ਨੇ ਮੈਨੂੰ ਕਦੀ ਨਹੀਂ ਕਿਹਾ ਜਿਹੜੀ ਚੀਜ਼।
ਉਹ ਤਾਂ ਕੇਅਰ ਦੇ ਤੌਰ ਤੇ ਕਹਿੰਦੇ ਆ।
ਹਾਂਜੀ, ਸਗੋਂ ਸ਼ਹਿਰ ਜਾਣਾ ਮੈਨੂੰ ਫੋਨ ਕਰਕੇ ਪੁੱਛਦੇ ਆ ਵੀ ਤੂੰ ਕੀ ਖਾਣਾ ਦੱਸ, ਕੀ ਲਿਆ ਕੇ ਦੇਵਾਂ ਤੈਨੂੰ, ਕੋਈ ਚੀਜ਼ ਮੰਗਵਾਉਣੀ, ਕੋਈ ਫਲ ਫਰੂਟ ਜਾਂ ਕੁਛ, ਪਰ ਇੱਦਾਂ ਨਹੀਂ।
ਹੂੰ। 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 ਬਈ ਜਦੋਂ ਤੁਹਾਡੀ ਜਦੋਂ ਤੁਸੀਂ ਕਹਿੰਦੇ ਵੀ ਮੈਂ ਮੈਂ ਮੇਰੀ ਮੈਂ ਬਹੁਤ ਜ਼ਿਆਦਾ ਦਾਰੂ ਪੀਂਦਾ ਸੀ, ਤੇ ਫਿਰ ਜ਼ਿੰਦਗੀ 'ਚ ਕੀ ਬਦਲਾਅ ਲਿਆਂਦਾ ਭੈਣ ਨੇ, ਜਾਂ ਕਿਵੇਂ ਤੁਹਾਨੂੰ ਲੱਗਿਆ ਵੀ ਜ਼ਿੰਦਗੀ ਬਦਲੂਗੀ?
ਇਹ ਭੈਣ ਮੈਨੂੰ ਆਂਹਦੀ ਵੀ ਦਾਰੂ ਤੂੰ ਐਂ ਪੀ ਜਾਏਂਗਾ।
ਹੂੰ।
ਅਸੀਂ ਹੱਥ ਨੇ ਤੁਰਨ ਆਉਂਦੇ ਸੀਗੇ ਤੇ ਮੇਰੇ ਕੋਲੇ ਹੀ ਸੀ ਵਧੀਆ, ਤੇ ਉਹ ਸਾਡੇ ਸੀਨੇ ਆ ਉੱਥੇ ਆ ਗਏ ਬਾਹਰ ਚ, ਮੈਂ ਉੱਥੇ ਸਿੱਟਤੀ, ਮਤਲਬ ਵੀ ਅੱਜ ਤੋਂ ਬਾਅਦ ਮੈਂ ਨਹੀਂ ਪੀਣੀ।
ਹੂੰ। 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 ਹੂੰ।
ਉਹ ਨੌ ਸਾਲ ਹੋ ਗਏ, ਉਦੋਂ ਬਾਅਦ ਮੈਂ ਨਹੀਂ ਪੀਤੀ।
ਹੂੰ, ਉਹ ਲਾਸਟ ਦਾਰੂ ਸੀ।
ਪਰ ਮੈਂ ਇੰਨਾ ਚਿਰ ਪੀਂਦਾ ਰਿਹਾ ਨਾ, ਸੌਦਾ ਸਾਰਾ ਘਰੇ ਪੂਰਾ, ਫੇਰ ਦਾਰੂ ਲਿਆਉਣੀ,
ਹੂੰ। ਘਰੇ ਬਿਲਕੁਲ।
ਹੂੰ।
ਪਹਿਲਾਂ ਸੌਦਾ ਕਿਸੇ ਚੀਜ਼ ਵੱਲੋਂ ਇਹ ਨਹੀਂ ਵੀ ਕਿਸੇ ਦੇ ਘਰੇ ਮੰਗਣ ਜਾਣਾ ਚਾਹੀਦਾ।
ਅਸੀਂ ਇਕੱਠੇ ਸੀਗੇ ਪਹਿਲਾਂ, ਮਤਲਬ ਵੱਡੇ ਭਾਜੀ ਨਾਲ।
ਹੂੰ।
ਚਲੋ ਘਰਾਂ 'ਚ ਹੀ ਹੁੰਦੀਆਂ ਗੱਲਾਂ ਬਾਤਾਂ।
ਹੂੰ।
ਜਦੋਂ ਅਸੀਂ ਅੱਡ ਹੋਏ ਹਨਾ, ਸਾਰੇ ਹੀ ਹੁੰਦੇ ਆ ਭੈਣ ਭਰਾ ਹਨਾ, ਜਦੋਂ ਅਸੀਂ ਅੱਡ ਹੋਏ ਇਹਨਾਂ ਨੇ ਦੂਜੇ ਦਿਨ ਹੀ ਜਾ ਕੇ ਸਾਰਾ ਘਰ ਦਾ ਰਾਸ਼ਨ, ਘਰ ਦਾ ਸਮਾਨ ਲਿਆਂਦਾ, ਜੋ ਘਰ ਦੀ ਚੀਜ਼ ਦੀ ਜ਼ਰੂਰਤ ਸੀ।
ਹੂੰ। ਹੂੰ।
ਛੇ ਮਹੀਨਿਆਂ ਦਾ ਇਕੱਠਾ ਸੌਦਾ ਸੁੱਟਤਾ ਸੀ ਇਹਨਾਂ ਨੇ, ਇਹ ਦੇਖ ਲਓ।
ਹੂੰ। ਹੂੰ।
ਤੇ ਅੱਜ ਵੀ ਜੇ ਕੋਈ ਸੌਦਾ ਮੁੱਕਿਆ, ਮੈਨੂੰ ਪਤਾ, ਇਹਨੂੰ ਨਹੀਂ ਪਤਾ।
ਹੂੰ ਹੂੰ। ਉਸ ਟਾਈਮ
ਹੂੰ
ਮੈਂ ਲਿਆ ਕੇ ਉਹ ਆਪ ਹੀ ਰੱਖ ਦੇਣਾ ਵੀ ਆਹ ਚੀਜ਼ ਦੋਵਾਂ ਦਿਨਾਂ ਦੀ ਰਹਿ ਗਈ, ਆਹ ਚਾਰਾਂ ਦੀ ਰਹਿ ਗਈ, ਜਿਵੇਂ ਖਾਣ ਦਾ ਤੇਲ, ਹਰ ਇੱਕ ਚੀਜ਼ ਮੈਂ ਹੀ ਕਰ।
ਹੂੰ। ਤੁਸੀਂ ਧਿਆਨ ਰੱਖਦੇ ਹੋ ਪੂਰਾ।
ਹਾਂ, ਸ- ਇਹਨੇ ਜਮਾ ਨਹੀਂ ਕਿਸੇ ਚੀਜ਼ ਦਾ, ਇਹਨੇ ਬਸ ਆਹ ਵੀਡੀਓ ਚੀਜ਼ ਹੈ, ਇਹਨੇ ਬਣਾ ਲਈਆਂ ਕਰ ਲਈਆਂ, ਕਿਉਂਕਿ ਉਹਦਾ ਟਾਈਮ ਉਧਰੋਂ ਹੀ ਨਹੀਂ ਨਿਕਲਦਾ।
ਹੂੰ ਹੂੰ ਹੂੰ
ਤੇ ਮੈਨੂੰ ਇਹ ਹੁੰਦਾ ਵੀ ਰਾਤ ਨੂੰ ਨਾ ਕਿਸੇ ਦੇ ਘਰੇ ਮੰਗਣ ਜਾਣਾ ਪੈ ਜੇ।
ਉਸ ਟਾਈਮ ਸਾਡੇ ਕੋਲ ਆਇਆ ਨਾ, ਉਸ ਟਾਈਮ ਪੈਸਾ ਆਇਆ ਸੀਗਾ, ਇਹਨਾਂ ਕੋਲ ਜ਼ਮੀਨ ਸੀਗੀ, ਉਹ ਵੇਚੀ ਸੀ ਇਹਨਾਂ ਨੇ। ਉਸ ਟਾਈਮ ਸਾਡੇ ਕੋਲ ਪੈਸੇ ਵੀ ਸੀਗੇ।
ਹੂੰ ਹੂੰ
ਫਿਰ ਇਹਨਾਂ ਨੇ ਇਕੱਠੇ ਇਕੱਠਾ ਮਤਲਬ ਛੇ ਮਹੀਨੇ ਦਾ ਸੌਦਾ ਸੁੱਟਤਾ ਲਿਆ ਕੇ।
ਹੂੰ
ਫਿਰ ਇਹ ਜ਼ਿਆਦਾ ਸ਼ਰਾਬ ਪੀਣ ਲੱਗ ਗਏ, ਫਿਰ ਗਰੀਬੀ ਬਹੁਤ ਆ ਗਈ ਘਰੇ, ਜਾਣੀ ਜੋ ਮਤਲਬ ਕਹਿ ਲਓ ਸ਼ਰਾਬ 'ਚ ਹੀ ਨਹਾਉਣ ਹੀ ਲੱਗ ਗਏ ਸੀਗੇ।
ਹੂੰ
ਇਹਨਾਂ ਨੇ ਪੀ ਜਾਣੀ ਸੱਤ ਦਿਨ ਪਰ ਰਾਤ, ਵੀ ਇਹਨਾਂ ਨੂੰ ਸੁਰਤ ਨਹੀਂ ਸੀ ਵੀ ਮੇਰੇ ਘਰੇ ਬੱਚੇ ਆ ਹਨਾ, ਵੀ ਮੈਂ ਇਹਨਾਂ ਨੂੰ ਵੀ ਕੁਛ ਲਿਆ ਕੇ ਦੇਣਾ।
ਹੂੰ
ਉਸ ਤੋਂ ਬਾਅਦ ਬਹੁਤ ਔਖਾ, ਫਿਰ ਮੇਰਾ ਸਰਜਰੀ ਹੋਈ ਛਾਤੀ ਦੀ, ਇੱਧਰਲੀ ਬ੍ਰੈਸਟ। ਉਸ ਟਾਈਮ ਮੇਰੀ ਮਤਲਬ ਜਦੋਂ ਹੋਸਪਿਟਲ ਮੈਂ ਇੱਕਦਮ ਡੈਡ ਹੀ ਹੋ ਗਈ ਸੀ, ਗਲਤ ਇੰਜੈਕਸ਼ਨ ਲਾਤਾ ਸੀਗਾ।
ਹੂੰ
ਫਿਰ ਉਸ ਤੋਂ ਬਾਅਦ ਇਹਨਾਂ ਨੂੰ ਥੋੜ੍ਹਾ ਜਿਹਾ ਜਿਵੇਂ ਕਹਿ ਲਓ ਝਟਕਾ ਜਿਹਾ ਵੱਜਿਆ ਹਨਾ, ਵੀ ਇਹ ਤਾਂ ਗਲਤ ਹੋ ਗਿਆ ਸੀ ਕੰਮ।
ਹੂੰ ਹੂੰ
ਫਿਰ ਉਸ ਤੋਂ ਬਾਅਦ ਸਹੀ ਹੋ ਗਏ, ਫਿਰ ਸ਼ਰਾਬ ਛੱਡਤੀ ਇਹਨਾਂ ਨੇ।
ਹੂੰ। ਬਈ ਇੱਕ ਇੰਨੀ ਬੰਦਾ ਜਿਹੜਾ ਅ, ਦਾਰੂ ਪੀਂਦੇ ਆ, ਉਹ ਬਹਾਨਾ ਹੁੰਦਾ ਉਹ ਜਾਂ ਇਹੀ ਕਹਿੰਦੇ ਵੀ ਸਾਡੇ ਤੋਂ ਇੱਕਦਮ ਨਾ ਛੁੱਟੇ ਨਾ ਛੁੱਟਦੀ ਆ।
ਹਾਂ ਹਾਂ, ਇੱਕਦਮ ਨਾ
ਤੁਸੀਂ ਕਹਿੰਦੇ ਹੋ ਵੀ ਇੱਕਦਮ ਛੱਡਤੀ,
ਹਾਂਜੀ
ਕੋਈ
ਇਹ ਕਿਵੇਂ ਕੀ ਉਹ ਹੈ, ਇਹ ਹੁੰਦਾ ਪੋਸੀਬਲ ਹੈਗਾ ਇਹ ਵੀ ਇਹ
ਨਾ।
ਹਾਂਜੀ।
ਛੁੱਟ ਸਕਦੇ ਆ?
ਹਾਂ, ਸੁੱਟ ਸਕਦੀ, ਕੋਈ ਕੁਛ ਨਹੀਂ ਹੁੰਦਾ ਇੱਥੇ।
ਹੂੰ ਹੂੰ
ਕਹਿੰਦੇ ਰਾਤ ਨੂੰ ਉਹਨੇ ਪ੍ਰੇਤ ਨੇ ਨੱਪ ਲਿਆ, ਭੂਤ ਨੇ ਨੱਪ ਲਿਆ,
ਹੂੰ ਹੂੰ
ਇਹ ਕਿਸੇ ਨੂੰ ਨਹੀਂ ਮੰਨਦੇ, ਇਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ।
ਸੁਪਨੇ ਆਉਂਦੇ।
ਹੂੰ
ਇਹਨਾਂ ਨੇ ਕਹਿਣਾ ਮੇਰਾ ਦਸਮ ਪਿਤਾ ਸਾਡੇ ਗੁਰੂ ਗੋਬਿੰਦ ਸਿੰਘ ਜੀ, ਦਸਾਂ ਗੁਰੂਆਂ ਦੀ ਸਾਡੇ ਫੋ ਵੱਡੀ ਫੋਟੋ ਲੱਗੀ ਆ ਕਮਰੇ 'ਚ, ਤੁਸੀਂ ਦੇਖੀ ਵੀ ਆ।
ਹੂੰ
ਇਹਨਾਂ ਨੇ ਬਸ ਮੈਨੂੰ ਕਹਿਣਾ, ਮੈਂ ਕਹਿਣਾ ਤੁਸੀਂ ਕੁਛ ਕਰ ਲਓ, ਕੀ ਆ, ਮੈਂ ਕਿਹਾ ਆਪਣੇ ਘਰੇ ਗਰੀਬੀ ਆ, ਕੋਈ ਤੁਸੀਂ ਬਣਾਉਂਦੇ ਨਹੀਂ ਕੁਛ, ਐਂ ਨਹੀਂ ਕਰ। ਇਹਨਾਂ ਕਹਿਣਾ ਉਹ ਮੇਰਾ ਦਸਮ ਪਿਤਾ ਬੈਠਾ, ਉਹਨੇ ਕਰਨਾ। ਇਹਨਾਂ ਨੇ ਇੱਕੋ ਗੱਲ ਕਹਿਣੀ ਹੈ ਤੇ ਉਹ ਤੁਸੀਂ ਦੇਖ ਲਓ ਵੀ ਸੱਚੀ ਬਾਬਾ ਜੀ ਨੇ ਬਾਂਹ ਫੜੀ, ਭਰੋਸਾ ਰੱਖਿਓ।
ਹੂੰ ਹੂੰ। ਤੇ ਇਹ ਬਈ ਭੈਣੇ, ਤੁਸੀਂ ਇਹੋ ਜਿਹੀ ਕੀ ਗੱਲ ਕਹੀ ਵੀ ਜਿਹੜੀ ਬਾਈ ਨੇ ਇੱਕਦਮ ਹੀ ਛੱਡ ਦਿੱਤੀ?
ਮੇਰਾ ਜਦੋਂ ਮੈਂ ਕਿਹਾ ਤਾਂ ਮੈਂ ਕੁਛ ਨਹੀਂ ਸੀ, ਮੇਰੀ ਜਦੋਂ ਸਰਜਰੀ ਹੋਈ ਨਾ ਮੇਰੀ ਛਾਤੀ ਦੀ, ਮੇਰੇ ਟੀਕਾ ਗਲਤ ਲੱਗ ਗਿਆ, ਮੈਂ ਡੈੱਡ ਹੋ ਗਈ ਸੀ।
ਹੂੰ ਹੂੰ
ਡਾਕਟਰਾਂ ਨੇ ਕਹਿ ਤਾ ਸੀ ਵੀ ਖਤਮ ਹੋ ਗਈ, ਵੀ ਵੀ ਉਹ ਨਹੀਂ ਬਚੀ, ਉਹਨੂੰ ਬਿਮਾਰੀ ਸਾਹ ਦੀ ਸੀ।
ਹੂੰ ਹੂੰ
ਇਹ ਕਹਿੰਦੇ ਉਹਨੂੰ ਤਾਂ ਕੋਈ ਬਿਮਾਰੀ ਨਹੀਂ ਸੀ। ਤੇ ਜਦੋਂ ਮਤਲਬ ਰੱਬ 'ਚੋਂ ਰੱਬ ਵੱਲੋਂ ਹੀ ਮੇਰੇ 'ਚ ਸਾਹ ਵਾਪਸ ਆਏ।
ਹੂੰ ਹੂੰ
ਤੇ ਜਦੋਂ ਮੈਨੂੰ ਲੈ ਕੇ ਗਏ ਅੰਦਰ ਪਾਇਆ, ਉੱਥੇ ਲਿਜਾ ਕੇ ਵਾਰਡ 'ਚ, ਇਹ ਮੇਰੇ ਕੋਲੇ ਹੱਥ ਫੜ ਕੇ ਮੇਰਾ ਰੋਣ ਲੱਗ ਗਏ, ਬਹੁਤ ਰੋਏ ਇਹ।
ਹੂੰ ਹੂੰ
ਤੇ ਮੇਰਾ ਭਰਾ ਕੋਲੇ ਖੜਾ ਇਹਨਾਂ ਦੇ, ਕਹਿੰਦਾ ਜੀਜਾ ਕੁਛ ਨਹੀਂ ਹੋਇਆ, ਠੀਕ ਆ।
ਹੂੰ
ਬਸ ਉਦੋਂ ਇਹਨਾਂ ਨੇ ਜਿਵੇਂ ਕਹਿ ਲਓ ਵੀ ਜਿਵੇਂ ਸੌਰੀ ਫੀਲ ਕੀਤੀ ਇਹਨਾਂ ਨੇ ਵੀ ਗਲਤ ਸੀਗੇ, ਦਾਰੂ ਪੀਂਦੇ ਸੀ, ਗਲ ਸ਼ਰਾਬ ਪੀਣ ਨਾਲ ਘਰ ਹੀ ਖਰਾਬ ਹੁੰਦਾ, ਕਲੇਸ਼ ਪੈਂਦਾ, ਉਹਦੇ ਨਾਲ ਕੋਈ ਚੰਗਾ ਕੰਮ ਥੋੜ੍ਹੀ ਹੁੰਦਾ ਘਰ 'ਚ।
ਹੂੰ
ਜਿਵੇਂ ਹੁਣ ਦਾਰੂ ਪੀ ਲਈ ਇਹਨਾਂ ਨੇ ਨਜਾਇਜ਼, ਘਰੇ ਬੋਲੀ ਜਾਣਾ, ਨੁਕਸਾਨ ਕਰੀ ਜਾਣਾ, ਚੀਜ਼ਾਂ ਭੰਨੀ ਜਾਣੀਆਂ, ਮਤਲਬ ਸ਼ਰਾਬ ਬੰਦੇ ਦਾ ਦਿਮਾਗ ਹਿਲਾ ਦਿੰਦੀ, ਬੰਦੇ 'ਚ ਨਹੀਂ ਗਲਤੀ ਹੁੰਦੀ, ਗਲਤੀ ਸ਼ਰਾਬ ਦੀ ਹੁੰਦੀ ਹੈ।
ਹੂੰ
ਮਤਲਬ ਉਸ ਤੋਂ ਬਾਅਦ ਇਹਨਾਂ ਨੇ ਛੱਡਤੀ, ਉਸ ਤੋਂ ਬਾਅਦ ਨਹੀਂ ਇਹਨਾਂ ਨੇ ਪੀਤੀ।
ਪਰ ਜੇ ਦਾਰੂ ਪੀ ਕੇ ਅਸੀਂ ਲੜ ਪਏ ਜਾਵੜੀ ਲੁਧਿਆਣੇ, ਚਾਰਾਂ ਕੁ ਦਿਨਾਂ ਬਾਅਦ ਫਿਰ ਮੈਂ ਜਾ ਵੜਨਾ ਦਾਰੂ, ਮੈਂ ਕਹਿਣਾ ਵੀ ਅੱਜ ਦਾਰੂ ਨਹੀਂ ਪੀਂਦੇ, ਅੱਜ ਇਹਨੂੰ ਲੈ ਕੇ ਆਉਣੇ।
ਹੂੰ ਇਹਨਾਂ ਨੇ ਚੱਕਣਾ, ਇਹਨਾਂ ਨੇ ਗੱਡੀ ਚੱਕਣੀ ਇੱਥੋਂ ਕਿਸੇ ਦੀ,
ਜਾ ਵੜਨਾ, ਜਾ ਕੇ ਮੈਂ ਕਹਿਣਾ ਵੀ ਮੇਰੀ ਗਲਤੀ ਸੀ, ਮੇਰੀ ਗਲਤੀ ਸੀ, ਮੈਂ ਦਾਰੂ ਪੀਂਦਾ ਹਾਂ, ਮੇਰੀ ਗਲਤੀ ਹੈ, ਜਿਵੇਂ ਮਰਜ਼ੀ ਮਾਂ ਪਿਓ ਦਾ।
ਪੰਚਾਇਤ ਮੈਂਬਰ ਲੈ ਕੇ ਜਾ ਵੜਦੇ ਸੀ। ਇਹਨਾਂ ਨੇ ਕਹਿਣਾ ਚੱਲ ਸੌਰੀ, ਚੱਲ ਚੱਲ ਉੱਠ ਮਨਪ੍ਰੀਤ ਸੌਰੀ, ਚੱਲ ਪਿਆਰੀ
ਹਾਂ ਹਾਂ
<laughs> ਪਿਆਰੀ ਕਹਿੰਦੇ
ਪਿਆਰੀ ਮੇਰੀ ਪਿਆਰੀ।
ਨਹੀਂ ਕਰਕੇ ਨਹੀਂ, ਇਹ ਵੀ ਸਾਥ ਦਿੰਦੀ, ਮੈਂ ਵੀ ਦਿੱਤਾ ਤੇ ਪਰ ਹੁਣ ਤਾਂ ਨੌ ਸਾਲ ਹੋ ਗਏ।
ਹਮ,
ਤੇ ਪਰ ਮੈਂ ਤਾਂ ਜਿਹੜੇ ਪੀਂਦੇ ਉਹਨਾਂ ਨੂੰ ਇਹ ਮੈਸੇਜ ਦੇਣਾ ਵੀ ਨਹੀਂ, ਸ਼ਰਾਬ 'ਚ ਕੋਈ ਫਾਇਦਾ
ਕੁਛ ਨੀ ਰੱਖਿਆ।
ਉਹਨਾਂ ਨੂੰ ਵੀ ਪਤਾ ਹੁੰਦਾ,
ਨਹੀਂ।
ਹਮ,
ਪੀਣ ਵਾਲੇ ਨੂੰ ਵੀ ਪਤਾ ਹੁੰਦਾ, ਪਰ ਛੁੱਟਦੀ ਨਹੀਂ।
ਪਰ ਸਾਰਿਆਂ ਤੋਂ ਵੱਧ ਜਿਹੜਾ ਮਾੜਾ ਬੰਦਾ ਉਹੀ ਪੀਊ।
ਅੱਗੇ ਅਸੀਂ ਵਿਆਹ 'ਚ
ਜਿਹੜਾ ਕੋਈ ਸਰਦਾ ਨਾ, ਜਿਹਦਾ ਟਾਈਮ ਪਾਸ ਵਧੀਆ ਹੁੰਦਾ, ਉਹ ਐਂ ਦਾਰੂ ਨਹੀਂ ਪੀਂਦਾ।
ਹਾਂ ਹੂੰ
ਮੈਂ ਵੀ ਕਿਉਂਕਿ ਮਾੜਾ ਹੀ ਸੀ, ਮੈਂ ਵੀ ਤਾਂ ਹੀ ਇੰਨੀ ਪੀਂਦਾ ਸੀ ਤੇ ਪਰ ਨਹੀਂ ਮਾੜਾ ਬੰਦਾ।
ਮਨ ਤੇ ਬੋਝ ਹੋਣ ਕਾਰਨ ਪੀ- ਪੀਂਦੇ ਆ ਬਈ ਇਹਨਾਂ।
ਮੈਂ ਤਾਂ ਕਹਿੰਦਾ ਸੀ ਵੀ ਮੇਰਾ ਵਿਆਹ ਤੇ ਤਲਾਕ ਹੋ ਗਏ ਕਰਕੇ ਮੈਂ ਲੱਗ ਗਿਆ ਪੀਣ, ਮੈਂ ਤਾਂ ਇਹ ਗੱਲ ਆਂਹਦਾ ਹੁੰਦਾ ਸੀ। ਤੇ ਪਰ ਬਈ ਜਦੋਂ ਛੱਡਣ ਤੇ ਆਇਆ ਮੁੜ ਕੇ ਹੁਣੀ ਤਾਂ ਇੱਧਰੋਂ ਹੌਸਲਾ ਹੋ ਗਿਆ, ਕੋਈ ਸੱਟ ਕੋਈ ਇਹੋ ਜਿਹੀ ਦਿਮਾਗ 'ਚ ਵੱਜੀ ਰਾਤ ਨੂੰ ਪਏ, ਅਗਲੇ ਦਿਨ ਨੂੰ ਬਸ ਜਿਹੜੀ ਪੀਤੀ ਥੋੜ੍ਹੀ ਜਿਹੀ, ਉਹ ਤੋਂ ਬਾਅਦ ਮੈਂ ਦਾਰੂ ਨਹੀਂ ਪੀਤੀ। ਹਜੇ ਲੋਕ ਵਿਸ਼ਵਾਸ ਨਹੀਂ ਕਰਦੇ ਮੇਰੇ ਤੇ।
ਬਈ ਅੱਛਾ,
ਵਿਆਹ ਜਾਂਦੇ ਨਾ ਅਸੀਂ,
ਵਿਆਹ 'ਚ ਜਾਂਦੇ ਆ ਨਾ,
ਹਾਂ
ਉੱਥੇ ਬਿਠਾ ਲੈਂਦੇ ਇਹਨਾਂ ਨੂੰ।
ਹਾਂ,
ਜਦੋਂ ਪਹਿਲਾਂ ਵਿਆਹ ਜਾਂਦੀ ਸੀ ਨਾ, ਮੈਂ ਘਰੇ ਆ ਜਾਂਦੀ ਸੀ ਤੇ ਮੈਨੂੰ ਫਿਕਰ ਹੁੰਦੀ ਸੀ ਵੀ ਇਹਨਾਂ ਨੂੰ ਕਿੱਦਾਂ ਲਿਜਾਣਾ, ਕਿਉਂਕਿ ਇਹ ਤਾਂ ਬੇਸੁਰਤ ਹੁੰਦੇ ਸੀ, ਲੋਕੀ ਗੱਡੀ 'ਚ ਪਾ ਕੇ ਲਿਜਾਂਦੇ ਸੀ ਇਹਨਾਂ ਨੂੰ, ਲੈ ਕੇ ਆਉਂਦੇ ਸੀ।
ਹੂੰ,
ਫਿਰ ਜਦੋਂ ਹੁਣ ਹੁਣ ਜਦੋਂ ਜਾਈਦਾ ਵਿਆਹ 'ਚ ਬਿਠਾ ਲੈਂਦੇ ਆ, ਉਹ ਹੈਰਾਨ ਹੋ ਜਾਂਦੇ ਵੀ ਸੀਰਾ ਕਿਵੇਂ ਏਦਾਂ ਬੈਠਾ ਸੋਫੀ, ਵੀ ਸੀਰਾ ਤਾਂ ਜਮਾਂ ਸੋਫੀ ਬੈਠਾ, ਲੋਕੀ ਹੈਰਾਨ ਹੋ ਜਾਂਦੇ ਪਿੰਡ ਦੇ ਸਾਡੇ।
ਹੂੰ ਉਹ ਕਹਿੰਦੇ ਯਾਰ ਤੂੰ ਨੌ ਸਾਲ ਹੋ ਗਏ, ਇੰਨੇ ਸਾਲ ਹੋ ਗਏ, ਮਤਲਬ ਅੱਠ ਸਾਲ ਹੋ ਗਏ ਯਾਰ ਸ਼ਰਾਬ ਸੱਚੀ ਨਹੀਂ ਪੀਂਦਾ। ਮੈਂ ਕਿਹਾ ਯਾਰ ਵੀ ਮੈਂ ਨਹੀਂ ਪੀਂਦਾ।
ਯਕੀਨ ਨਹੀਂ ਆਉਂਦਾ ਲੋਕਾਂ ਨੂੰ।
ਨਹੀਂ ਯਕੀਨ।
ਲੋਕਾਂ ਨੂੰ ਯਕੀਨ ਹਜੇ ਵੀ ਨਹੀਂ ਯਕੀਨ ਨਾਲ ਕਿੰਨੇ ਸਾਲ ਹੋ ਗਏ ਮੈਨੂੰ ਵੀ ਨਹੀਂ ਪੀਤੀ।
ਤੇ ਬਈ ਹੁਣ ਜਦ ਗੱਲ ਆਪਾਂ ਕਰਦੇ ਹਾਂ ਤੁਹਾਡੀ ਪਤੀ ਪਤਨੀ ਦੇ ਰਿਸ਼ਤੇ ਦੀ, ਤੁਸੀਂ ਕਹਿੰਦੇ ਹੋ ਵੀ ਗੁੱਸੇ ਹੋ ਕੇ ਜਾਂਦੀ ਤਾਂ ਮੈਂ ਹੀ ਫਿਰ ਮਨਾ ਕੇ ਲਿਆਉਣਾ, ਚੱਲ ਆ ਯਾਰ ਸੌਰੀ।
ਹਾਂ
ਇਹਨਾਂ ਨੇ ਮਨਾਇਆ ਕਦੇ?
ਨਹੀਂ, ਇਹਨਾਂ ਨੇ ਨਹੀਂ, ਮੈਂ ਕਿਉਂ ਗਲਤੀ ਮੇਰੀ ਹੁੰਦੀ ਸੀ, ਇਹਦੀ ਗਲਤੀ ਨਹੀਂ ਹੁੰਦੀ ਸੀ, ਗਲਤੀ ਮੇਰੀ ਦਾਰੂ ਪੀਤੀ ਦੀ ਹੁੰਦੀ ਸੀ।
ਮੈਂ ਵੀ ਮਨਾਉਂਦੀ ਆ, ਲੈ ਮੇਰੀ ਜਦੋਂ ਗਲਤੀ ਹੁੰਦੀ ਮੈਂ ਸੌਰੀ ਕਹਿ ਦਿੰਦੀ ਆ, ਬੋਲਦੇ ਨਹੀਂ ਸੌਰੀ।
ਨਹੀਂ, ਦਾਰੂ ਪੀ ਕੇ ਗਲਤੀ ਮੇਰੀ ਹੁੰਦੀ ਸੀ, ਪਰ ਮੈਨੂੰ ਹੀ ਨੀਵਾਂ ਹੋਣਾ ਪੈਂਦਾ ਸੀ। ਪਰ ਮੈਂ ਇਹ ਗੱਲ ਨੂੰ ਆਂਹਦਾ ਸੀਗਾ ਵੀ ਯਾਰ
ਤੇ ਜੇ ਬਿ- ਬਿਨਾਂ ਦਾਰੂ ਤੋਂ ਚਲੋ ਜੇ ਰੁੱਸ ਜੇ ਭੈਣ ਫੇਰ ਕੌਣ ਮਨਾਊ?
ਹਾਂ, ਫੇਰ ਉਹ ਫੇਰ ਤਾਂ ਰੁੱਸਦੀ ਨਹੀਂ, ਹੁਣ ਤਾਂ ਰੁੱਸਣ ਵਾਲਾ ਕੰਮ ਹੀ ਹੈ,
ਨਹੀਂ,
ਹੈਂ?
ਹੁਣ ਤਾਂ ਜਿਉਂ
ਹੁਣ ਤਾਂ ਉਹ ਗੱਲ ਨੀ, ਮੈਂ ਮੈਂ ਜਿਹੜੀ ਮੇਨ ਗੱਲ ਸੀ ਉਹ ਸੀ।
ਨਹੀਂ, ਪਤੀ ਪਤਨੀ ਚ ਤਾਂ ਰਹਿ- ਰਹਿੰਦਾ ਹੀ ਆ ਨਿੱਕੀਆਂ ਨਿੱਕੇ ਤਾਂ ਆਪਾਂ।
ਮਾੜਾ ਮੋਟਾ ਕਰਨਾ ਹੀ ਪੈਂਦਾ ਹੈ, ਫੇਰ ਹੀ ਜ਼ਿੰਦਗੀ ਐਡਵੈਂਚਰ ਬਣਦਾ ਵਾ, ਇੰਨਾ ਕੁ ਤਾਂ ਫੇਰ ਇੰਟਰਸਟਿੰਗ ਬਣਦੀ ਹੈ ਲਾਈਫ।
ਹਾਂ ਹਾਂ।
ਨਹੀਂ ਲੜਾਈ ਵੀ ਜ਼ਰੂਰੀ,
ਤੁਸੀਂ ਤੁਸੀਂ ਫਿਰ ਇਹੋ ਜਿਹਾ ਜ- ਦਿਨ ਕਿਉਂ ਨਹੀਂ ਆਉਣ ਦਿੱਤਾ ਵੀ ਤੁਸੀਂ ਸੌਰੀ ਨਹੀਂ ਕਹੀ ਬਾਈ ਨੂੰ?
ਕਿਉਂਕਿ ਮੇਰੀ ਗਲਤੀ
ਗਲਤੀ ਨਹੀਂ ਹੁੰਦੀ ਸੀ।
ਕਿਉਂਕਿ ਮੇਰੀ ਗਲਤੀ ਹੈ ਨਹੀਂ ਸੀ।
ਇਹ ਤਾਂ ਇਹ ਤਾਂ ਸਹੀ ਗੱਲ ਹੈ ਵੀ ਪਤਨੀ ਦੀ ਕਦੇ ਗਲਤੀ ਨਹੀਂ ਹੁੰਦੀ।
ਬਾਈ ਬੁੜੀ ਦੀ ਗਲਤੀ ਕਦੇ ਨਹੀਂ ਹੁੰਦੀ, ਘਰ ਵਾਲੀ ਦੀ, ਬੰਦੇ ਦੇ ਘਰ ਵਾਲੇ ਦੀ ਗਲਤੀ।
ਪਰ ਇਹਨੇ ਸੁਧਾਰਤਾ ਬਈ ਇਹ ਨਹੀਂ, ਜਿਵੇਂ ਮੈਂ ਦਾਰੂ ਪੀਂਦਾ ਸੀ ਛੱਡ ਜਾਂਦੀ, ਛੱਡ ਹੀ ਜਾਂਦੀ ਵੀ ਮੈਂ ਇਹ ਤੋਂ ਕੀ ਕਰਾਉਣਾ।
ਹੂੰ, ਸਹੀ ਹੈ ਭੈਣੇ। ਫਿਰ ਇੰਨਾ ਇਹ ਦੇਖੋ, ਇੱਕ ਪਾਸੇ ਤਾਂ ਵੀ ਪੂਰ ਬਾਈ ਬਹੁਤ ਜ਼ਿਆਦਾ ਦਾਰੂ ਵੀ ਪੀਂਦਾ ਸੀ, ਇੱਕ ਪਾਸੇ ਤੁਹਾਨੂੰ ਇਹ ਵੀ ਸੀਗਾ ਵੀ ਬਈ ਇਹਨਾਂ ਨੇ ਝੂਠ ਵੀ ਬੋਲਿਆ ਹਨਾ।
ਹਾਂਜੀ
ਹਾਂ
ਹਾਂਜੀ
ਇੱਕ ਕੁੜੀ ਦੇ ਲਈ ਐਡਾ ਵੱਡਾ ਡਿਸੀਜਨ ਲੈਣਾ ਕਿੰਨਾ ਔਖਾ ਸੀਗਾ ਵੀ ਮੈਂ ਹੁਣ ਜ਼ਿੰਦਗੀ ਇਸੇ ਨਾਲ ਕੱਟੂੰਗੀ, ਚਾਹੇ ਜਿਵੇਂ ਵੀ ਹੈ ਇਹਨੂੰ ਸੁਧਾਰ ਲੂੰਗੀ।
ਬਾਈ ਇਹਨਾਂ ਨੇ ਮੈਨੂੰ ਪਿਆਰ ਹੀ ਬਹੁਤ ਕੀਤਾ ਇੱਕ ਹਿਸਾਬ ਦਾ, ਜਿਵੇਂ ਕਹਿ ਲਓ ਨਾ ਵੀ ਬੱਚਿਆਂ ਵਾਂਗੂ ਰੱਖਿਆ ਇਹਨਾਂ ਨੇ, ਵੀ ਜਿਵੇਂ ਬੱਚੇ ਨੂੰ ਟਰੀਟ ਕਰਦੇ ਆ ਨਾ, ਇਹ ਮੇਰੀ ਹਰ ਮਤਲਬ ਜਿੱਦ ਪੂਰੀ ਕਰਦੇ ਆ।
ਹੂੰ ਹੂੰ ਹੂੰ
ਮੈਂ ਜਿੱਦ ਮੇਰੇ ਜਿਵੇਂ ਮੇਰਾ ਪਾਪਾ ਮੇਰੀ ਜਿੱਦ ਪੂਰੀ ਕਰਦਾ ਸੀ ਨਾ ਉੱਥੇ ਘਰੇ ਪੇਕੇ ਘਰ, ਹੁਣ ਵੀ ਕਰਦੇ ਮੇਰੇ ਪਾਪਾ, ਮਤਲਬ ਉਵੇਂ ਹੀ ਕਰਦੇ ਆ ਮੈਨੂੰ, ਇਸ ਕਰਕੇ ਇਹਨਾਂ ਦਾ ਬਾਹਲਾ ਆਉਂਦਾ ਹੈ।
ਹੂੰ
ਹਮ।
ਮੈਨੂੰ ਲੱਗਦਾ ਇੱਕ ਕੁੜੀ ਨੂੰ ਨਾ ਪਤੀ ਉਹੀ ਚਾਹੀਦਾ ਹੁੰਦਾ ਜਿਹਨੂੰ ਉਹਨੂੰ ਉਹਦੇ ਪਿਓ ਵਰਗਾ ਲੱਗੇ, ਹਨਾ?
ਹਾਂ, ਇਹਨਾਂ ਇਹ ਸੇਮ ਇਹ ਮੈਨੂੰ ਬੱਚਿਆਂ ਵਾਂਗੂ ਟਰੀਟ ਕਰਦੇ ਆ ਤੇ ਉਵੇਂ ਹੀ ਮੈਨੂੰ ਸਾਡੇ 'ਚ ਇਹ ਵੀ ਹੈ ਨੀ ਗਾ ਨਾ ਤਾਂ ਫੁਕਰਪਣਾ ਇਹਨਾਂ 'ਚ ਕੋਈ।
ਹੂੰ ਹੂੰ
ਇਹਨਾਂ ਨੂੰ ਜਿਵੇਂ ਹੁਣ ਅੱਜ ਕੱਲ੍ਹ ਚਲੋ ਉਹ ਹੁਣ ਸਮਾਂ ਬਦਲ ਗਿਆ ਵੀ ਕੁੜੀਆਂ ਮੁੰਡੇ ਹਨਾ ਜਿਵੇਂ ਵੀ ਕਹਿ ਲਓ, ਹੁਣ ਇਹਨਾਂ 'ਚ ਉਹ ਚੀਜ਼ ਹੈ ਨੀ ਗੀ ਵੀ ਫੁਕਰਪਣਾ ਜਿਹਾ ਹੈ ਨੀ। ਜਿਵੇਂ ਅਸੀਂ ਕਿਤੇ ਬੈਠੇ ਹਾਂ ਵੀ ਇਹ ਹਾਂ ਪਹਿਲਾ ਵਿਆਹ ਸੀ ਜਿੱਥੇ ਵਿਆਹ 'ਚ ਮੇਰੇ ਮੂੰਹ 'ਚ ਚੀਜ਼ ਪਹਿਲੀ ਵਾਰੀ ਇਹਨਾਂ ਨੇ ਮੈਨੂੰ ਚੀਜ਼ ਚਮਚ ਨਾਲ ਖਵਾਈ, ਨਹੀਂ ਅੱਜ ਤੀਕ ਅਸੀਂ ਇਕੱਠੇ ਰੋਟੀ ਵੀ ਹੈਗੇ ਵੀ ਕਿਤੇ ਖਾ ਕੇ ਵੀ ਇੱਕ ਦੂਜੇ ਦੇ ਮੂੰਹ 'ਚ ਪਾਈ ਹੋਈ।
ਹੂੰ ਬਾਈ ਤਾਂ ਹੁਣ ਵੀ ਸੰਗਦੇ, ਤੁਸੀਂ ਹੱਥ ਫੜੇ ਸੀ ਸੰਗਦੇ ਸੀਗੇ ਹੁਣ।
ਅੱਗੇ ਮੈਨੂੰ ਇੱਕ ਕਮੈਂਟ ਆਉਂਦਾ ਹੁੰਦਾ, ਇੱਕ ਮੈਨੂੰ ਕਮੈਂਟ ਬਹੁਤ ਜ਼ਿਆਦਾ ਆਉਂਦਾ ਵਾ ਲਾਈਵ 'ਚ ਵੀ, ਭੈਣੇ ਕਹਿ ਦੇ ਬਾਈ ਨੂੰ ਆਈ ਲਵ you.
ਹਾਂ।
ਹੂੰ।
ਮੈਨੂੰ
ਚਲੋ ਅੱਜ ਕਹਿ ਦੋ ਫਿਰ ਬਾਈ, ਕਹਿ ਦੋ ਯਾਰ ਅੱਜ ਭੈਣ ਦਾ ਲਾਹ ਦਿਓ ਲਾਂਭਾ, ਦੁਨੀਆ ਨੂੰ ਵੀ ਹੋ ਜੂ ਭਰੋਸਾ।
ਹੂੰ। ਹੂੰ।
ਸੰਗ ਦਾ ਬਾਈ ਕਹਿ ਦੇ ਹਾਂ ਬਾਈ, ਕੋਈ ਨਹੀਂ, ਤੁਹਾਡੀ ਇੱਛਾ ਹੈਗੀ ਹੈ ਬਾਈ ਕਵੇ ਹੈ?
ਨਹੀਂ ਕਹਿਣਗੇ, ਕਦੇ ਨਹੀਂ ਕਹਿਣਗੇ, ਕਹਿਣਗੇ ਨਹੀਂ,
ਹੂੰ।
ਨਹੀਂ ਕਿਹਾ ਜਾਂਦਾ।
ਨਹੀਂ ਠੀਕ, ਪਰ ਨਹੀਂ ਮੈਂ ਹਾਂ ਜੇ ਮੈਨੂੰ ਇਹ ਛੱਡ ਜਾਂਦੀ ਮੈਂ ਮਰ ਜਾਣਾ।
ਪਰ ਦਿਲ 'ਚ ਹੈਗਾ, ਜ਼ਬਾਨ ਤੇ ਨਹੀਂ ਪਰ ਦਿਲ 'ਚ ਹੈਗਾ। ਬਸ ਇੰਨਾ ਪਿਆਰ ਆ ਦੇਖ ਲਓ, ਇੰਨਾ ਪਿਆਰ ਆ ਦੇਖ ਲਓ।
ਮੈਂ ਆਹ ਜ਼ਿੰਦਗੀ ਜਿਹੜਾ ਅੱਜ ਬੈਠਾ ਮੈਂ ਮਰ ਜਾਣਾ, ਕਿਉਂਕਿ ਮੇਰੇ ਨਾ
ਇਸੇ ਕਰਕੇ ਮੈਂ ਜਾਂਦੀ ਨਹੀਂ, ਕੁਛ ਹੋ ਜਾਏ ਮੈਂ ਜਾਂਦੀ ਨਹੀਂ ਇਹਨਾਂ ਨੂੰ ਛੱਡ ਕੇ।
ਸਾਡੇ ਪਿੰਡ ਡਾਕਟਰ ਆ ਤੇ ਉਹ ਬੋਤਲ ਲਾਉਣ ਮੇਰੇ ਭਰਾ ਨੇ ਸੱਦ ਲਿਆ ਤੇ ਬੋਤਲ ਬਣਾ ਚੱਲੇ।
ਹੂੰ
ਉਹ ਕਹਿੰਦਾ ਯਾਰ ਇਹਨੂੰ ਸ਼ਹਿਰ ਲੈ ਜਾਓ ਵੀ ਇਹ ਤਾਂ ਬੰਦਾ ਤੁਹਾਡਾ ਖਤਮ ਹੈ।
ਹੂੰ
ਤੇ ਤੜਕੇ ਨੂੰ ਮੈਂ ਉਹਦੇ ਕੋਲੇ ਜਾ ਵੜਿਆ, ਉਹ ਕਹਿੰਦਾ ਯਾਰ ਤੂੰ ਤੂੰ ਤੁਰ ਕੇ ਆ ਗਿਆ?
ਹੂੰ
ਮੈਂ ਕਿਹਾ ਯਾਰ ਮੈਨੂੰ ਹੋਇਆ ਕੀ ਸੀ?
ਮੈਂ ਆ ਗਈ ਸੀ, ਮੈਂ ਆ ਗਈ ਸੀ।
ਆਂਦਾ ਕੱਲ ਤੇਰੇ ਬੋਤਲ ਤੁਹਾਡੇ ਘਰੇ ਟੰਗੀ ਪਈ ਆ, ਮੇਰੀ ਭਰੀ ਭਰਾਈ ਆਂਦਾ।
ਮੈਨੂੰ ਮੇਰੇ ਜੇਠ ਨੇ ਵੀਡੀਓ ਕਾਲ 'ਚ ਦਿਖਾਏ,
ਮੈਂ ਕਿਹਾ ਯਾਰ ਉਹਦੇ ਪੈਸੇ ਆਂਦਾ ਪੈਸੇ ਛੱਡ ਆਂਦਾ, ਮੈਨੂੰ ਤਾਂ ਇਹਦੀ ਵੀ ਮਰ ਨਾ ਜਾਵੇ ਕਿਤੇ।
ਮੇਰੇ ਜੇਠ ਨੇ ਵੀਡੀਓ ਕਾਲ ਲਾਈ, ਕਹਿੰਦੇ ਆਹ ਦੇਖ ਲੈ ਹਾਲਤ ਮਨਪ੍ਰੀਤ, ਦੇਖ ਲੈ ਆ ਜਾ।
ਹਾਂ,
ਮੈਂ ਫੇਰ ਆ ਗਈ, ਮੈਂ ਟ੍ਰੇਨ ਚੜ੍ਹ ਗਈ
ਜੇ ਨਾ ਆਏ
ਹੂੰ।
ਉੱਥੋਂ, ਮੇਰੇ ਭਾ ਦੀ ਬਣੀ ਵੀ, ਮੈਂ ਕਿਹਾ ਹਾਏ ਕੁਛ ਹੋ ਨਾ ਜਾਵੇ, ਮੇਰੇ ਸੱਚੀ ਐ ਹੋਇਆ ਪਿਆ। ਜਦੋਂ ਮੈਂ ਆਈ ਸਹੀ ਹੋ ਗਏ।
ਸਭ ਬੋਤਲ ਬੋਤਲ ਫਿਰ ਮੈਨੂੰ ਲੱਗਦਾ ਭੈਣੇ ਤੂੰ ਆ ਭਾਈ ਦੀ,
ਇਵੇਂ ਹੀ ਗੱਲ ਆ ਡਾਕਟਰ।
ਬੋਤਲ ਹੀ ਮੈਂ
ਨਹੀਂ ਨਹੀਂ ਸਹੀ ਗੱਲ ਹੈ, ਨਹੀਂ ਬਹੁਤ
ਹੈ ਨਾ? ਦਵਾਈ ਹੈ ਕੋਈ ਨੀ।
ਨਹੀਂ ਅੱਛਾ
ਕੋਈ ਗੱਲ
ਦਵਾਈ ਦਵਾਈ ਵੀ ਬਈ ਤੇਰੀ ਭੈਣ ਹੀ ਹੈ ਨਾ।
ਹੂੰ ਹਾਂ ਨਹੀਂ ਨਹੀਂ ਸਹੀ ਗੱਲ ਹੈ, ਬਹੁਤ ਜ਼ਿਆਦਾ
ਹੂੰ ਮੇਰੀ ਦਵਾਈ
ਪਿਆਰ
ਬਾਈ।
ਇਹ ਨੇ ਬਹੁਤ ਜ਼ਿਆਦਾ
'ਚ ਕਿੰਨੀ ਤਾਕਤ ਹੁੰਦੀ ਹੈ ਨਾ।
ਹੂੰ
ਹੂੰ।
ਪਿਆਰ 'ਚ ਬਹੁਤ ਤਾਕਤ ਹੁੰਦੀ ਹੈ।
ਮੈਨੂੰ ਲੱਗਦਾ ਜਿਹੜੀ ਕੋਈ ਕਹਿੰਦੇ ਨੇ ਵੀ ਸ- ਅਹ ਵੀ ਜਿਹੜੀਆਂ ਔਰਤਾਂ ਨੂੰ ਸ਼ਿਕਾਇਤ ਹੁੰਦੀ ਹੈ ਵੀ ਅਸੀਂ ਬੰਦਾ ਸਾਡੇ ਕਹੇ ਤੇ ਬਦਲਦਾ ਨਹੀਂ, ਮੈਨੂੰ ਲੱਗਦਾ ਉਹਨਾਂ ਦੇ ਪਿਆਰ 'ਚ ਕਮੀ ਹੁੰਦੀ
ਹਾਂ ਹਾਂ ਨਹੀਂ ਨਹੀਂ
ਹਾਂਜੀ
ਕਿ ਨਹੀਂ?
ਸਹੀ ਗੱਲ, ਹਾਂ
ਪਿਆਰ ਭੈਣੇ ਬਦਲ ਦਿੰਦਾ,
ਬਿਲਕੁਲ ਬਦਲ ਦਿੰਦਾ ਬੰਦੇ ਨੂੰ।
ਬਦਲ ਦਿੰਦਾ ਬਾਈ।
ਕਿਉਂਕਿ ਬਾਈ ਦੀ ਵੱਡੀ ਐਗਜ਼ਾਮਪਲ ਕੀ ਹੈ, ਜਿਹੜਾ ਇੰਨਾ ਚੌਵੀ ਘੰਟੇ ਦਾਰੂ ਪੀਣ ਵਾਲਾ
ਹਾਂ
ਦਾਰੂ ਪੀਣ ਵਾਲਾ ਤੁਸੀਂ ਇਹ ਦੇਖੋ, ਜਿਹੜਾ ਬੰਦਾ ਦਿਨ ਭਰ ਰਾਤ ਢਾਈ ਸੌ ਦੀ ਬੋਤਲ ਉਹਨੇ ਸਵੇਰੇ ਪੀਣੀ, ਦੇਖ ਲਓ।
ਬੰਦਾ ਬਦਲ ਗਿਆ। ਹੂੰ ਸੁਬਾਹ ਤੋਂ ਹੀ ਲੱਗ ਜਾਂਦਾ ਸੀ ਬਾਈ।
ਹੂੰ ਹਾਂ ਸੁਬਾਹ ਤੋਂ ਤੜਕੇ ਚਾਰ ਵਜੇ ਹੀ ਆ,
ਹਾਂ, ਤੇ ਜਿਹੜਾ ਉਹ ਅੱਜ ਮੂੰਹ ਤੇ ਦਾਰੂ ਨਹੀਂ ਧਰਦਾ ਬੰਦਾ, ਕੋਈ ਯਕੀਨ ਹੀ ਨਹੀਂ ਕਰਦਾ, ਕਿਉਂਕਿ
ਹੂੰ
ਨਾ ਕੋਈ ਦਵਾਈ ਲਈ ਨਾ ਕੁਛ, ਨਾ ਕੋਈ ਡਾਕਟਰ ਤੋਂ ਕੋਈ ਬੋਤਲ ਲਵਾਈ।
ਦਾਰੂ ਹੂੰ ਬਿਨਾਂ ਦਵਾਈ ਤੋਂ।
ਅਗਲਾ ਕਹਿੰਦਾ ਯਾਰ ਦਾਰੂ ਪੀਣਾ ਮੇਰਾ ਸਰੀਰ ਡਾਊਨ ਹੋ ਗਿਆ ਨਾ।
ਮੈਂ ਤਾਂ ਤੁਹਾਨੂੰ
ਹੂੰ ਆਹ ਕਹਿੰਦੇ ਸਰੀਰ ਟੁੱਟਣ ਲੱਗ ਜਾਂਦਾ ਬਈ।
ਤੇਈ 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 ਦਿਨ ਇਹ ਜੇ ਲੜ ਕੇ ਜਾਵੜੇ, ਤੇਈ ਤੇਈ ਦਿਨ ਮੈਂ ਰੋਟੀ ਨਹੀਂ ਖਾਂਦਾ, ਇਕੱਲੇ ਪਾਣੀ ਤੇ ਸ਼ਰਾਬ।
ਹਾਂਜੀ, ਰੋਟੀ ਨਹੀਂ ਖਾਂਦੇ ਸੀ, ਸ਼ਰਾਬ ਪਾਣੀ। ਹੁਣ ਆਪਾਂ ਇਹੀ ਕਹਿੰਦੇ ਆ ਸਾਰਿਆਂ ਨੂੰ, ਮੈਂ ਤਾਂ ਮੈਸੇਜ ਇਹੀ ਦੇਣਾ ਚਾਹੁੰਦੀ ਆ ਵੀ ਹਾਂ
ਹਾਂ ਵੀ ਤੰਗ ਹੋ ਕੇ ਨਾ ਵੀ ਬੰਦਾ ਮੇਰਾ ਦਾਰੂ ਪੀਂਦਾ ਵੀ ਮੈਂ ਇਹਨੂੰ ਛੱਡ ਦਿਆਂ, ਨਹੀਂ ਉਹਨੂੰ ਸੁਧਾਰਨ ਵਾਲੇ ਪਾਸੇ ਆਓ ਵੀ ਬੰਦੇ ਨੂੰ ਸੁਧਾਰੋ।
ਤੁਸੀਂ ਵਾਹਿਗੁਰੂ ਤੇ ਭਰੋਸਾ ਰੱਖੋ। ਮੈਂ ਪਾਠ ਸ਼ੁਰੂ ਕਰਤੇ ਸੀ, ਜਪਜੀ ਸਾਹਿਬ, ਰਹਿਰਾਸ ਸਾਹਿਬ, ਸ਼ਾਮ ਨੂੰ ਰਹਿਰਾਸ ਕਰਨਾ, ਸੁਬਾਹ ਉੱਠ ਕੇ ਜਪਜੀ ਸਾਹਿਬ ਮੇਰੇ।
ਹੂੰ।
ਹਾਂ ਤੇ ਇਹ ਜੇ ਪਾਠ ਕਰੀ ਜਾਂਦੇ ਮੇਰੇ ਪੀਤੀ, ਮੈਂ ਦੁਕਾਨ 'ਚ ਬੈਠੇ ਰਹਿਣਾ, ਮੈਂ ਅੰਦਰ ਨਾ ਉਹਨਾਂ ਚਿਰ ਜਾਣਾ ਵੀ ਚੱਲ ਵੀ ਆਪਦਾ ਬਾਬੇ ਨੂੰ ਤੇ ਮੈਂ ਵੀ ਬਹੁਤ ਧਿਆਉਣਾ ਸੀ, ਪਰ ਜਦੋਂ ਮੈਂ ਪੀ ਲੈਂਦਾ ਸੀ ਉਦੋਂ ਨਹੀਂ, ਜਦੋਂ ਸੂਫੀ ਹੁੰਦਾ ਸੀ।
ਹੂੰ।
ਹੁਣ ਵੀ ਬਹੁਤ ਧਿਆਈਦਾ ਬਾਬੇ ਨੂੰ।
ਹੁਣ ਕਈ ਗੁਰਦੁਆਰਾ ਸਾਹਿਬ ਡੇਲੀ ਜਾਂਦੇ ਆ ਲੋਕ, ਮੇਰੇ ਤੋਂ ਨਹੀਂ ਜਾਇਆ ਜਾਂਦਾ, ਪਰ ਮੈਂ ਪਾਠ ਜ਼ਰੂਰ ਕਰਦੀ। ਗੁਰਦੁਆਰਾ ਸਾਹਿਬ ਨਹੀਂ ਜਾਇਆ ਹੂੰ।
ਪਿਆਰ ਦੀ ਤਾਕਤ ਨੂੰ ਬੰਦੇ ਨੂੰ ਪਹਿਚਾਨਣਾ ਚਾਹੀਦਾ।
ਹਾਂਜੀ,
ਹਾਂ ਨਹੀਂ ਇਹ
ਪਿਆਰ ਦੀ ਤਾਕਤ ਐਡੀ ਤਾਕਤ, ਦੁਨੀਆ ਦੀ ਸਭ ਤੋਂ ਤਾਕਤਵਰ ਚੀਜ਼ ਪਿਆਰ ਹੈ, ਵੀ ਬੰਦਾ ਕੁਝ ਵੀ ਕਰ ਸਕਦਾ।
ਹਾਂ ਜੇ ਜਨਾਨੀ ਜਨਾਨੀ ਵੀ ਸਹੀ ਹੋ ਸਕਦੀ ਹੈ ਤੇ ਜੇ ਬੰਦਾ ਤਾਂ ਬੰਦਾ ਵੀ।
ਜੇ ਮੈਂ ਇਹਨਾਂ ਨਾਲ ਗੁੱਸੇ ਹੋ ਜਾ ਨਾ, ਜੇ ਮੈਂ ਇਹਨਾਂ ਨਾਲ ਕਿਸੇ ਗੱਲੋਂ ਗੁੱਸੇ ਹੋ ਜਾ ਘਰੇ, ਐਸਾ ਮਾੜੀ ਮੋਟੀ ਚਲੋ ਹੋ ਜਾਂਦੀ ਆ, ਇਹਨਾਂ ਨੇ ਰਜਾਈ ਲੈ ਕੇ ਪੈ ਜਾਣਾ, ਇਹਨਾਂ ਨੇ ਉੱਠਣਾ ਨਹੀਂ ਫਿਰ।
ਹੂੰ। ਹੂੰ।
ਜਦੋਂ ਮੈਂ ਬੁਲਾ ਲਿਆ, ਇਹਨਾਂ 'ਚ ਐਨਰਜੀ ਇਹੋ ਜਿਹੀ ਆ ਜਾਂਦੀ ਆ, ਪਤਾ ਨਹੀਂ ਕੀ,
ਉਹਦੀ ਰਜਾਈ ਪਾਸ।
ਫੇਰ ਨਹੀਂ ਬੋਲਦੇ, ਫੇਰ ਰਜਾਈ ਲੈ ਕੇ ਪਏ ਰਹਿਣਗੇ ਜੇ ਗੁੱਸੇ ਹੋ ਜਾ।
ਹਾਂ ਨਹੀਂ ਸਹੀ।
ਫਿਰ ਜਿੰਨਾ ਚਿਰ ਮੈਂ ਬੁਲਾਉਂਦੀ ਨਹੀਂ, ਕਹਿਣਾ ਮੇਰਾ ਸਿਰ ਦੁਖੀ ਜਾਂਦਾ, ਮਨਪ੍ਰੀਤ ਆਹ ਵੇਖ ਲਾ ਮੈਨੂੰ ਬੁਖਾਰ ਹੋ ਗਿਆ ਕਰਨਗੇ।
ਹੂੰ
ਫਿਰ ਜਦੋਂ ਤੁਸੀਂ ਐਂ ਕਰ ਦਿੰਦੇ ਹਾਂ ਜੀ ਦੱਸੋ, ਫਿਰ ਉਦੋਂ ਹੀ ਹੱਥ ਜਾਂਦਾ ਸਾਰਾ
ਹੂੰ
ਫਿਰ ਜਦ ਫਿਰ ਜੇ ਮੈਂ ਬੁਲਾ ਲਾ ਨਾ,
ਕੁਝ ਆ ਰਿਹਾ।
ਹਾਂ।
ਪਿਆਰ ਨਾਲ ਬੋਲਦੇ ਨਹੀਂ, ਆਹ ਚੀਜ਼ ਲਿਆ ਦਿਓ, ਐਂ ਕਰ, ਫਿਰ ਸਹੀ ਹੋ ਜਾਂਦੀ।
ਨਹੀਂ ਬਹੁਤ ਜ਼ੋਰ ਲਾਏ ਸੀ ਵੀ ਛੱਡ ਦੇ ਇਹਨੂੰ, ਬੜੇ ਮੈਂ ਉਂਗਲਾਂ ਵੀ ਲਾਈਆਂ ਬੜੇ, ਹਾਂ ਬੜੇ,
ਹਾਂ, ਕਹਿੰਦੇ ਹੋਣੇ ਆ ਵੀ ਤੂੰ ਕਿੱਧਰ ਫਸ ਗਈ ਭੈਣ, ਵੀ ਪਹਿਲਾਂ ਖੂਹ ਚੋਂ ਨਿਕਲ ਕੇ ਖਾਤੇ 'ਚ ਹਨਾ।
ਬਥੇਰੇ ਕਹਿ ਦਿੰਦੇ ਸੀ ਹਾਂ ਦਾਰੂ
ਹਾਂ
ਹਾਂ।
ਪੀਂਦਾ ਏ,
ਬਹੁਤ ਬੰਦੇ ਸੀ ਜਿਹੜੇ ਮਗਰ ਪਏ ਸੀ ਵੀ ਇਹਦੇ ਜੇ ਕਿਤੇ ਇਹ ਭੱਜ ਜੇ ਤਾਂ।
ਪਰ ਨਹੀਂ ਮੈਂ ਨਹੀਂ ਛੱਡਿਆ।
ਹੂੰ। ਵੈਸੇ ਲੋਕਾਂ ਨੂੰ ਵੀ ਹੋ ਜਾਂਦਾ।
ਪਰਚਾ ਵੀ ਹੋਇਆ ਮੇਰੇ ਤੇ ਇਹਦੇ ਵੱਲੋਂ, ਪਰਚਾ ਵੀ ਹੋਇਆ ਉਹ
ਅੱਛਾ।
ਮੈਂ ਪਰਚਾ ਕਰਾਤਾ ਸੀ ਇਹਨਾਂ ਨੇ
ਉਹਦੇ ਐਸ ਡੀ ਐਮ ਦੇ ਕੇਸ ਵੀ ਚੱਲਦਾ ਸੀ ਮੇਰਾ।
ਹੂੰ। ਅੱਛਾ।
ਹੂੰ ਐਸ ਡੀ ਐਮ ਦੇ ਕੇਸ ਚੱਲ ਪਿਆ, ਮੇਰੀ ਜ਼ਮਾਨਤ ਕਰਾਈ, ਫਿਰ ਮੈਂ ਲੁਧਿਆਣੇ ਵੱਜਿਆ।
ਅੱਛਾ।
ਜਦੋਂ ਮੈਂ ਕਿਹਾ ਵੀ ਮੈਨੂੰ ਪੁਲਿਸ ਨੇ ਬਹੁਤ ਕੁੱਟਿਆ, ਫਿਰ ਮੈਂ
ਅੱਛਾ।
ਇਹਨੂੰ ਮਿਲ,
ਇਹਨੂੰ ਲੈ ਕੇ ਆਇਆ, ਐਸ ਡੀ ਐਮ ਦੇ ਪੇਸ਼ ਕਰਤਾ। ਉਹ ਕਹਿੰਦਾ ਅਸੀਂ ਤਾਂ ਚਾਹੁੰਦੇ ਹੀ ਇਹ ਚੀਜ਼ ਵੀ ਤੂੰ
ਹਾਂ। ਹੂੰ।
ਉਹ ਕਹਿੰਦੇ ਵੀ ਅਸੀਂ ਤਾਂ ਚਾਹੁੰਦੇ
ਲਿਆਇਆ ਦੋਨੇ ਜੀ, ਤੁਸੀਂ ਖੁਸ਼ ਆ, ਠੀਕ ਆ।
ਹੂੰ।
ਫਿਰ ਸਾਡਾ ਤੋਂ ਨਿਬੜਿਆ।
ਹੂੰ।
ਹੁਣ ਮੈਂ ਕਈਆਂ ਨੂੰ ਆ ਨਾ, ਮੈਂ ਕਿਹਾ ਮੈਂ ਬਹੁਤ ਦੂਰ ਤੀਕ ਲੰਘਿਆ ਹੋਇਆ, ਮੈਂ ਕਿਹਾ ਤੇ ਇੱਥੇ ਅਗਲਾ ਵੇਖਣ ਨੂੰ ਲੱਗਦਾ
ਨਹੀਂ, ਪਰ ਇਹਨਾਂ ਨੇ ਉਸ ਟਾਈਮ ਮੈਨੂੰ ਮਾਰਿਆ ਹੀ ਬਹੁਤ ਸੀ,
ਗੁੱਸਾ ਨਹੀਂ ਆਇਆ ਭੈਣ ਤੇ ਵੀ ਭਾਈ ਪਰਚਾ ਕਰਾ? ਅੱਛਾ, ਮਾਰਤਾ ਸੀ?
ਮਾਰਿਆ ਹੀ ਬਹੁਤ ਸੀ।
ਮੈਂ ਮਾਰ ਗਲਤੀ ਸੀ ਮੇਰੀ।
ਮੇਰੇ ਮਤਲਬ ਬਲੱਡ ਕੱਢਤਾ ਸੀ ਮੂੰਹ ਚੋਂ, ਬਹੁਤ ਬੁਰੀ ਤਰ੍ਹਾਂ ਮਾਰਿਆ ਸੀ।
ਫਿਰ ਮੈਂ ਉੱਥੇ ਜਾ ਕੇ ਮੰਨਿਆ, ਮੈਂ ਕਿਹਾ ਗਲਤੀ ਹੋ ਗਈ।
ਦਾਰੂ ਪੀਤੀ ਸੀ ਨਾ, ਕਿਉਂਕਿ ਇਹਨਾਂ ਨੂੰ ਸੁਰਤ ਹੀ ਨਹੀਂ ਸੀ, ਸ਼ਰਾਬ ਨਾਲ ਰੱਜੇ ਸੀ।
ਮੈਂ ਕਿਹਾ ਵੀ ਦਾਰੂ ਪੀਤੀ ਤੇ ਗਲਤੀ ਹੋ ਗਈ, ਮੰਨ ਗਿਆ।
ਨਹੀਂ, ਉਹ ਤਾਂ ਪਤਾ ਨਹੀਂ ਲੱਗਦਾ ਬੰਦੇ ਨੂੰ।
ਹੂੰ।
ਤੇ ਪਰ ਉਹ ਮੈਂ ਬਾਅਦ ਚ ਗੱਲਾਂ ਮੰਨ ਗਿਆ, ਇਹਨੂੰ ਲਿਆਇਆ। ਪਰ ਮੈਂ ਬਹੁਤ ਲੋਕਾਂ ਨੂੰ ਇਹ ਸਮਝਾਉਣਾ ਨਾ ਵੀ ਨਹੀਂ ਗਲਤੀ ਹੋ ਜੇ।
ਫਿਰ ਮੈਂ ਤਾਂ ਆ ਗਈ ਨਾ, ਮੇਰੇ ਉਸ ਟਾਈਮ ਸਹੁਰਾ ਸਾਹਿਬ ਦੀ ਡੈਥ ਹੋ ਗਈ ਸੀ, ਉਹ ਉਹਨਾਂ ਦੀ ਫਿਰ ਮੈਨੂੰ ਆਉਣਾ ਪਿਆ।
ਹੂੰ।
ਮਤਲਬ ਮੈਂ ਸੰਸਕਾਰ ਤੇ ਨਹੀਂ ਪਹੁੰਚੀ, ਭੋਗ
ਮੈਂ
ਹੂੰ।
ਤੇ ਜ਼ਰੂਰ ਆਈ ਸੀ। ਤੇ ਉਸ ਚੀਜ਼ ਦਾ ਵੀ ਮੇਰੇ ਨਾਲ ਕਾਫੀ ਰੋਸ ਕਰਦੇ ਆ ਹੁਣ ਤੱਕ ਸਾਰੇ। ਇਹਨਾਂ ਨੇ ਤਾਂ ਕਦੀ ਨਹੀਂ ਕਿਹਾ, ਮੇਰੇ ਕਹਿ ਦਿੰਦੇ ਆ ਸਹੁਰੇ ਪਰਿਵਾਰ 'ਚ ਵੀ ਤੂੰ ਆਈ ਨਹੀਂ ਸੀ ਉਦੋਂ।
ਹੂੰ।
ਮੈਂ ਕਿਹਾ ਤੁਸੀਂ ਲੈ ਆਉਂਦੇ ਮੈਨੂੰ ਜਾ ਕੇ ਜਾਂ ਤਾਂ ਵੀ ਤੁਸੀਂ, ਮੇਰੇ ਮਾਂ ਪਿਓ ਕਹਿੰਦਾ ਜੇ ਸਾਡੇ ਵੱਲੋਂ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹਦੀ ਹਾਲਤ ਕੀ ਸੀ, ਕਹਿੰਦੇ ਜੇ ਚਲੀ ਗਈ ਸਾਡੇ ਵੱਲੋਂ ਨਹੀਂ ਪੁੱਤ, ਫਿਰ ਅਸੀਂ ਨਹੀਂ ਜਾਣਾ, ਵੀ ਤੈਨੂੰ ਇੰਨਾ ਮਾਰਿਆ ਸੀ ਕਿਵੇਂ ਭੁੱਲ ਜੀ।
ਹੂੰ। ਹੂੰ।
ਤੇ ਮਾਂ ਪਿਓ ਨੂੰ ਦੁੱਖ ਤਾਂ ਲੱਗਦਾ ਹੀ ਆ ਹਨਾ। ਪਰ ਮੈਂ ਆਪਣੀ ਮਰਜ਼ੀ ਨਾਲ ਮੈਂ ਆਪਣੀ ਮਰਜ਼ੀ ਨਾਲ ਆਈ ਸੀ, ਭੋਗ ਤੇ ਆਈ ਸੀ, ਮੈਂ ਇਕੱਲੀ ਆਈ ਸੀ।
ਹਾਂ, ਤੁਸੀਂ ਉਹਨਾਂ ਦੀ ਨਹੀਂ ਮੰਨਦੇ ਸੀ ਤਾਂ ਵੀ ਫਿਰ। ਹੂੰ। ਅੱਛਾ, ਇਕੱਲੇ ਆ ਗਏ।
ਹਾਂਜੀ, ਮੈਂ ਆਪਣੀ ਮਰਜ਼ੀ ਨਾਲ ਆਈ ਸੀ। ਫਿਰ ਉਸ ਤੋਂ ਬਾਅਦ ਇਹ ਮੈਨੂੰ ਲੈ ਆਏ ਸੀ।
ਬਹੁਤ। ਪਰ ਹੁਣ ਵੀ ਜੇ ਕੋਈ ਲੜਦੇ ਹੁੰਦੇ ਨੇ ਜੀ, ਮੈਂ ਉਹਨੂੰ ਇਹ ਕਹਿਣਾ ਹੁੰਦਾ ਵੀ ਤੂੰ ਕਹਿ ਵੀ ਮੇਰੀ ਗਲਤੀ ਹੈ, ਬੰਦੇ ਨੂੰ ਮੈਂ ਉਹਨੂੰ ਕਹਿੰਦਾ ਨਾ ਵੀ ਆਪਦੀ ਗਲਤੀ ਮੰਨ ਕੇ ਤੇ ਘਰ ਵਸਦਾ ਰਹਿ ਜਾਂਦਾ।
ਹੂੰ ਹੂੰ
ਜੇ ਮੰਨ ਲਾ ਹੁਣ ਮੈਂ ਕਹਿੰਦਾ ਵੀ ਮੇਰੀ ਤਾਂ ਗਲਤੀ ਕੋਈ ਨਹੀਂ, ਤੇ ਘਰ ਸਾਡਾ ਵਸਦਾ ਹੀ ਨਹੀਂ ਸੀ, ਕਿਉਂਕਿ ਇਹ ਤਾਂ ਪਹਿਲਾਂ ਹੀ ਭੱਜਣ ਨੂੰ, ਇਹਨੂੰ ਭਜਾਉਣ ਨੂੰ ਤਿਆਰ ਸੀ।
ਹੂੰ ਹੂੰ
ਤੇ ਪਰ ਮੈਂ ਜਦੋਂ ਗਲਤੀ ਹੋਣੀ ਲੜਨਾ ਕਰਨਾ, ਮੈਂ ਕਹਿੰਦਾ ਵੀ ਮੇਰੀ ਗਲਤੀ।
ਇੱਕ ਜਣਾ ਗਲਤੀ ਮੰਨ ਲਏ ਫਿਰ ਜ਼ਿੰਦਗੀ ਵਧੀਆ ਸੌਖੀ ਹੋ ਜਾਂਦੀ।
ਹਾਂ, ਸੌਖੀ ਲੰਘ।
ਬਸ ਇੱਕ ਜਣਾ ਹੀ ਮੰਨੇ
ਹਾਂ, ਬਹੁਤ ਇਸ ਗੱਲ ਨਾਲ ਬਹੁਤ ਸੁਧਾਰ ਹੋ ਗਿਆ ਮੇਰੇ, ਇਸ ਚੀਜ਼ ਦੀ ਸੱਚਾਈ ਨਾਲ ਮੈਂ ਅੱਜ ਇਸ ਚੀਜ਼
ਇੱਕ ਜਣਾ ਮੰਨ ਲੈ,
ਕਹਿੰਦਾ ਬਈ ਬਸ ਇੱਕ ਜਣਾ ਹੀ ਮੰਨੇ,
ਮਕਾਂ।
ਇੱਕ ਜਣਾ ਮੰਨੇ ਹੋਰ ਵੀ।
ਹਾਂ
ਦੂਜਾ ਤਾਂ ਮੰਨੇ ਹੀ ਨਾ।
ਹਾਂ, ਨਹੀਂ ਨਹੀਂ ਸਹੀ ਗੱਲ। ਪਰ ਆਮ ਹੀ ਬੰਦਾ ਕਦੇ ਵੀ ਨਹੀਂ ਗਲਤੀ ਮੰਨਦਾ, ਆਮ ਹੀ ਬਹੁਤ ਤਲਾਕ ਹੋ ਜਾਂਦੇ ਆ ਵੀ।
ਨਹੀਂ, ਇਹ ਬਹੁਤ ਸਵੀਟ ਆ। ਨਹੀਂ।
ਹਾਂ, ਈਗੋ ਪਿੱਛੇ ਹੀ ਹੋ ਜਾਂਦੇ ਆ।
ਹਾਂ
ਐਡੀ ਵੀ ਕਿੱਡੀ ਕੁ ਈਗੋ ਰਿਸ਼ਤਿਆਂ ਤੋਂ ਉੱਪਰ ਤਾਂ ਨਹੀਂ ਹੋ ਸਕਦੀ।
ਹੂੰ
ਹੁੰਦੀ ਤੇ ਪਰ ਨਹੀਂ, ਮੈਂ ਤਾਂ ਇਹ ਗੱਲ ਮੈਂ ਬਹੁਤ ਵੱਡੀ ਗੱਲ ਆ ਨਾ ਵੀ ਨਹੀਂ ਯਾਰ, ਵੀ ਭਲਾ ਜਨਾਨੀ ਦੀ ਸ਼ਰੇਆਮ ਗਲਤੀ ਹੈ ਤਾਂ ਵੀ ਬੰਦਾ ਕਹਦੇ ਵੀ ਮੇਰੀ ਗਲਤੀ ਹੈ, ਤੇਰੀ ਕੋਈ ਗਲਤੀ ਨਹੀਂ, ਘਰ ਵਸਦਾ ਰਹਿ ਜਾਂਦਾ।
ਪਰ ਇਹ ਬੱਚੇ ਹੋਣ, ਜੇ ਬੱਚਾ ਹੋਵੇ ਨਾ ਫਿਰ ਨਾ ਲਵੇ, ਤਲਾਕ ਨਾ ਲਵੇ।
ਗੱਲ ਆ ਵੀ ਘਰ ਉੱਜੜਦਾ ਨਹੀਂ।
ਤੇ ਬਈ ਫਿਰ ਜਦੋਂ ਇਹ ਟਿਕਟੌਕ ਤੇ ਆਏ, ਇੰਸਟਾ ਹੁਣ ਤਾਂ ਬਹੁਤ ਮਸ਼ਹੂਰੀ ਹੈ, ਫਿਰ ਉਦੋਂ ਤੁਹਾਨੂੰ ਕਹਿੰਦੇ ਹੋਣੇ ਵੀ ਆਹ ਕਿੱਧਰ ਲੱਗ ਗਈ ਤੇਰੀ ਘਰ ਵਾਲੀ ਵੀ ਐਵੇਂ ਪੁੱਠੇ
ਹਾਂ ਹਾਂ, ਮੈਨੂੰ ਬਹੁਤ ਜਦੋਂ ਮੈਂ
ਹੂੰ
ਕੰਮਾਂ 'ਚ ਹਨਾ ਫਿਰ?
ਬਾਹਰ ਨਿਕਲਣਾ ਚਾਹੇ ਕੰਮ ਕਰਾਉਣ ਮੋਟਰਸਾਈਕਲ ਦਾ, ਕਿਸੇ ਨੇ ਆਉਣਾ, ਯਾਰ ਤੇਰੇ ਘਰ ਵਾਲੀ ਗੱਲ ਵੀਡੀਓ ਤੇ ਵੇਖੀ ਸੀ ਮੈਂ ਦੀ ਟੱਪ ਦੀ, ਤੂੰ ਟਾਉਂਦਾ ਕਿਉਂ ਨਹੀਂ?
ਹੂੰ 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 ਹੂੰ
ਮੈਂ ਵੀ ਰੋਕਿਆ ਰੋਕਿਆ ਜਾਂ ਤੇ ਮੁੜ ਕੇ ਇਹਨੂੰ ਦਿਮਾਗ ਦੀ ਟੈਨਸ਼ਨ ਜੀ ਹੋ ਗਈ, ਦਵਾਈ ਲਈ ਅਸੀਂ ਫਰੀਦਕੋਟ ਮੈਡੀਕਲ ਚੋਂ, ਉਹ ਦਵਾਈ ਅੱਠਾਂ ਦਿਨਾਂ ਲਿਆਂਦੀ, ਉਸ ਤੋਂ ਬਾਅਦ ਇਹ ਵੀਡੀਓ 'ਚ ਹੀ ਲੱਗੀ ਬਣਾਉਣ, ਦਵਾਈ ਦੀ ਲੋੜ ਹੀ ਨਾ ਪਈ।
ਹੂੰ
ਫਿਰ ਮੈਂ ਕਿਹਾ ਵੀ ਹੁਣ ਤੂੰ ਚੱਲ ਇੱਧਰਲੇ ਪਾਸੇ ਹੀ, ਮੈਂ ਨਹੀਂ ਆਉਂਦਾ ਤੈਨੂੰ ਕੁਛ ਵੀ, ਮੈਂ ਤੇਰੇ ਨਾਲ ਆ। ਮੈਂ ਕਿਹਾ ਵੀ ਮੈਂ ਸਪੋਰਟ ਮੇਰੇ ਵੱਲੋਂ ਫੁੱਲ ਆ, ਘਰ ਪਿੰਡ ਜਿਵੇਂ ਵੀ ਆਖੀ ਜਾਂਦਾ ਕੋਈ ਆਖੀ ਜਾਂਦਾ।
ਹੂੰ ਹੂੰ
ਹੁਣ ਸਾਡੇ ਪਿੰਡ ਦੇ ਸਰਪੰਚ ਆ, ਚਾਚੇ ਹੋਣੀ ਆ ਸਾਡੇ ਪਿੰਡ ਦੇ ਜਿਹੜੇ, ਬਹੁਤ ਬੰਦੇ ਵੀਡੀਓ 'ਚ ਵੀ ਸਾਡੇ ਆਏ ਆ, ਆਪ ਆਉਂਦੇ ਆ ਉਹ, ਤੇ ਕਈ ਕਹਿੰਦੇ ਸਾਡੀ ਵੀਡੀਓ ਨਾ ਬਣਾਏ ਵੇਖੀ ਵੇਖੀ ਵੇਖੀ।
ਉਹ ਆਪ ਕਹਿਣਗੇ ਸਾਡੀ ਵੀਡੀਓ ਬਣਾਓ,
ਮੈਂ ਕਿਹਾ ਅਸੀਂ ਤਾਂ ਅਗਲਾ ਤਾਂ ਭਾਲਦਾ ਵੀ ਵੀਡੀਓ 'ਚ ਅਸੀਂ ਆਈਏ।
ਕਈ ਐਂ ਕਰਨਗੇ।
ਲੋਕ ਪਤਾ ਨਹੀਂ ਕਿ ਪੈਸੇ ਦੇ ਦੇ ਕੇ ਕਹਿੰਦੇ ਵੀ ਸਾਡੇ ਸਾਨੂੰ
ਹਾਂ ਦੇ ਦੇ ਕੇ,
ਹਾਂਜੀ,
ਲੈ ਲਓ।
ਹਾਂ ਨਹੀਂ ਨਹੀਂ ਸਹੀ ਗੱਲ ਆ।
ਪੈਸੇ ਦੇ ਕੇ ਬਣਵਾਉਂਦੇ ਆ ਮੇਰੇ ਤੋਂ।
ਤੇ ਅਸੀਂ ਕਈ ਬੁੜੀਆਂ ਨੂੰ ਪਤਾ ਹੀ ਨਹੀਂ ਨਾ ਵੀ ਚੀਜ਼ ਕੀ ਆ, ਕਿੱਥੇ ਆ।